ਉੱਥੇ ਸਾਡੀ ਉਹਦੇ ਨਾਲ ਤਲਕਬਾਜੀ ਹੁੰਦੀ ਆ, ਜਦੋਂ ਅਸੀਂ ਉਹਨਾਂ ਨੂੰ ਰੋਕਦੇ ਆ ਤਾਂ ਸਾਨੂੰ ਕਹਿਣ ਦੀ ਕੁਝ ਲੋੜ ਨਹੀਂ ਪੈਂਦੀ, ਉਹ ਆਪਣੇ ਆਪ ਲੇਡੀ ਆਪਣੇ ਮੂੰਹੋਂ ਸਾਰਾ ਬਿਆਨ ਕਰ ਦਿੰਦੀ ਆ ਕਿ ਹਾਂ ਮੈਂ ਵੇਚਦੀ ਆ ਤਾਂ ਇਸੇ ਤਰ੍ਹਾਂ ਵੇਚੂਗੀ।
ਕਹਿੰਦਾ ਨਾ ਨਸ਼ੇ ਵੇਚਦੇ ਹੋ, ਕੱਲੇ ਹੀ ਖੜੇ ਆ, ਨਸ਼ੇ ਨੂੰ ਟੱਪ, ਨਸ਼ੇ ਵੇਚਦੇ ਹੋ, ਨਸ਼ੇ ਵੇਚਦੇ ਕਿਉਂ ਹੋ?
ਕੱਲੇ ਨੂੰ ਕੱਲਾ ਟੱਕਰ, ਕੱਲੇ ਨੂੰ ਕੱਲਾ ਮੇਰੇ ਮੁੰਡੇ ਨੇ ਮਰਵਾਣਾ। ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆ।
ਫੇ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਤੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ, ਤੂੰ ਸਵੇਰੇ ਵੇਚੀ, ਤੂੰ ਸਵੇਰੇ ਮੋਟਰਸਾਈਕਲ ਲਾਈ ਇੱਥੇ।
ਨੂੰ ਰੋਕੋ। ਹਿੰਮਤ ਆ ਵੇਚੂ।
ਮੈਨੂੰ ਉਹਨਾਂ ਦੇ ਹਸਬੈਂਡ, ਜੋ ਲੇਡੀ ਮੇਰੇ ਨਾਲ ਬਹਿਸ ਕਰ ਰਹੀ ਆ, ਉਹਨਾਂ ਦੇ ਹਸਬੈਂਡ ਆ ਬਲਵੰਤ ਸਿੰਘ ਉਰਫ ਕਾਕਾ, ਉਹਨਾਂ ਦੀ ਮੈਨੂੰ ਕਾਲ ਆਉਂਦੀ ਆ ਉਹਨਾਂ ਦੀ ਮੈਨੂੰ ਕਾਲ ਆਉਂਦੀ ਆ ਕਿ ਸਰਪੰਚਾ ਦੇਖ, ਤੂੰ ਅਗਰ ਸਰਪੰਚੀ ਕਰਨੀ ਆ ਪੰਜ ਸਾਲ ਤਾਂ ਕਰ ਲਾ, ਵੀ ਨਹੀਂ ਤੈਨੂੰ ਚੁਕਾ ਦਿਆਂ।
ਕਿ ਮੈਂ ਤੁਹਾਡਾ ਆਪਣਾ ਸਰਪੰਚ ਮਨਜਿੰਦਰ ਸਿੰਘ ਮਨੀ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਆਪਣੇ ਪਿੰਡ ਦੇ ਵਿੱਚ ਜੋ ਨਸ਼ੇ ਚੱਲ ਰਹੇ ਹਨ, ਉਹਨਾਂ ਦੇ ਸਬੰਧ ਦੇ ਵਿੱਚ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਡਾਇਰੈਕਟ ਸਾਨੂੰ ਪੰਚਾਇਤ ਨੂੰ ਚੈਲੰਜ ਕੀਤਾ।
ਵਿੱਚ ਜੋ ਚਿੱਟਾ ਵਗੈਰਾ ਲੈਣ ਆਉਂਦੇ ਆ ਜੀ ਪਰਿਵਾਰ ਕੋਲੋਂ, ਉਹ ਤਾਂ ਆਪਣੇ ਤਕਰੀਬਨ ਜ਼ਿਆਦਾ ਪੰਜਾਬੀ ਮੁੰਡੇ ਸੀ, ਠੀਕ ਹੈ। ਅਗਰ ਜਿਹੜੀ ਗਾਂਜੇ ਦੀ ਗੱਲ ਕਰਾਂ, ਇੱਕ ਪਰਿਵਾਰ ਗਾਂਜਾ ਵੀ ਵੇਚਦਾ, ਉਹਦੇ ਵਿੱਚ ਗਾਂਜੇ ਦੇ ਵਿੱਚ ਮੈਨੂੰ ਲੱਗਦਾ ਜਿਹੜਾ ਜ਼ਿਆਦਾਤਰ ਲੈਣ ਆਉਂਦੇ ਸੀ ਉਹ ਪ੍ਰਵਾਸੀ ਸੀ।
ਪਹਿਲਾਂ ਆਹ ਮਾਲ ਕਿੱਥੋਂ ਲੈ ਕੇ ਆਇਆ?
ਉੱਪਰ ਲੈ ਕੇ ਆਇਆ ਜੀ।
ਕਿਹੜਾ ਘਰ ਆ?
ਪਤਾ ਨਹੀਂ ਜੀ ਮੈਂ ਸਾਨੂੰ, ਉਹ ਪਰੇ ਪਰੇ ਰਹਿੰਦਾ।
ਨਾ ਨਾ, ਕਿਹਨੇ ਮੰਗਾਇਆ ਤੇਤੋਂ?
ਸਰਦਾਰ ਨੇ ਮੰਗਾਇਆ ਜੀ।
ਤੇ ਆਹ ਹੁਣ ਅਗਲੇ ਘਰੇ ਕੀ ਲੈਣ ਆਇਆ ਸੀ?
ਗਾਂਜਾ ਲੈਣ ਆਇਆ ਸੀ, ਗਾਂਜਾ ਮਿਲਿਆ ਨਹੀਂ ਜੀ।
ਅਸੀਂ ਜੋ ਸਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਲੈਣ ਆਉਂਦਾ ਤਾਂ ਅਸੀਂ ਉਸ ਨੂੰ ਰੋਕਦੇ ਸੀ।
ਆ ਪ੍ਰੇਗੇ ਦੀਆਂ ਗੋਲੀਆਂ ਨਿਕਲੀਆਂ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ pendu tv. ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਵੀਡੀਓ ਲੈ ਕੇ ਆਏ ਹਾਂ। ਇੱਕ ਵੀਡੀਓ ਕਾਫੀ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਸਰਪੰਚ ਦੀ ਇੱਕ ਤੀਵੀਂ ਨਾਲ ਬਹਿਸ ਹੁੰਦੀ ਹੈ ਨਸ਼ੇ ਪਿੱਛੇ। ਉਹ ਕਹਿੰਦੀ ਮੈਂ ਨਸ਼ਾ ਵੇਚੂੰਗੀ, ਬਹਿਸਬਾਜ਼ੀ ਹੁੰਦੀ ਹੈ ਪੂਰੀ ਸਰਪੰਚ ਦੇ ਵਿੱਚ। ਉਹ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਤੇ ਮੀਡੀਆ ਦੀ ਐਡੀ ਵੱਡੀ ਤਾਕਤ ਹੈ ਵੀ ਉਸ ਵੀਡੀਓ ਦੀ ਜਿਹੜੀ ਪੂਰੀ ਪੰਜਾਬ ਦੇ ਵਿੱਚ ਵੀਡੀਓ ਫੈਲ ਗਈ ਤੇ ਹੁਣ ਉਹ ਵੀਡੀਓ ਕਰਕੇ ਜਿਹੜੇ ਸਰਪੰਚ ਨਾਲ ਇੰਟਰਵਿਊਜ਼ ਹੋ ਰਹੀਆਂ ਨੇ ਅ, ਚੈਨਲਾਂ ਉੱਤੇ, ਤੇ ਅਸੀਂ ਵੀ ਪਹੁੰਚੇ ਅੱਜ। ਸਾਡੇ ਨਾਲ ਮੌਜੂਦ ਹੋਣਗੇ ਪਿੰਡ ਨਾਰੰਗਵਾਲ ਦੇ ਸਰਪੰਚ ਮਨਜਿੰਦਰ ਸਿੰਘ ਮਨੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ, ਚੜ੍ਹਦੀ ਕਲਾ, ਕਿਰਪਾ ਮਾਲਕ ਦੀ ਜੀ।
ਬਾਈ ਜੀ, ਵਧੀਆ ਚੱਲਦੀ ਹੈ ਸਰਪੰਚੀ ਤੁਹਾਡੇ ਪਿੰਡ ਦੀ?
ਬਿਲਕੁਲ ਬਿਲਕੁਲ, ਬਹੁਤ ਵਧੀਆ ਚੱਲਦੀ ਹੈ ਜੀ।
ਅੱਛਾ ਜੀ।
ਬਾਕੀ ਪਤਾ ਹੀ ਆ ਤੁਹਾਨੂੰ ਜਿਹੜੇ ਹਿਸਾਬ ਨਾਲ ਚੱਲ ਰਹੀ ਆ ਸਰਪੰਚੀ ਇਸ ਟਾਈਮ, ਪੂਰੇ ਪੰਜਾਬ ਦੇ ਵਿੱਚ ਨਾਰੰਗਵਾਲ ਦੀ ਸਰਪੰਚੀ ਛਾਈ ਹੋਈ ਹੈ ਜੀ।
ਬਾਈ, ਨਾਰੰਗਵਾਲ ਜਿਹੜੀ ਵੀਡੀਓ ਤੁਹਾਡੀ ਵਾਇਰਲ ਹੋਈ ਹੈ, ਮਤਲਬ ਬੀਬੀ ਨਾਲ ਹਨਾ ਬਹਿਸ ਕਰਦੀ ਹੈ, ਤੁਸੀਂ ਕਹਿੰਦੇ ਨਸ਼ਾ ਵੇਚਣਾ ਨਹੀਂ ਹੈਗਾ, ਮੈਂ ਵੇਚਣ ਨਹੀਂ ਦੇਣਾ, ਉਹ ਕਹਿੰਦੇ ਵੇਚੂੰਗੀ ਮੈਂ, ਕਿੱਲ ਕਿੱਲ ਕੇ ਬੋਲਦੀ ਆ ਪੂਰਾ।
ਬਿਲਕੁਲ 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 ਬਿਲਕੁਲ
ਉਹ ਵੀਡੀਓ ਪੂਰੇ ਮਤਲਬ ਪੰਜਾਬ ਵਿੱਚ ਵਾਇਰਲ ਹੋ ਗਈ, ਤੁਹਾਡੇ ਕੋਲ ਮੀਡੀਆ ਵਾਲੇ ਵੀ ਆ ਰਹੇ ਨੇ।
ਬਿਲਕੁਲ ਬਿਲਕੁਲ।
ਤੇ ਇਸ ਵੀਡੀਓ ਨਾਲ ਇੱਕ ਤੁਹਾਡੀ ਜਿਹੜੀ ਇੰਟਰਵਿਊ ਨਾਲ ਅ, ਉਸ ਵੀਡੀਓ ਨਾਲ ਤੁਸੀਂ ਬਹਿਸਬਾਜ਼ੀ ਕੀਤੀ ਹੈ, ਹੋਰ ਪਿੰਡਾਂ ਵਿੱਚ ਵੀ ਪ੍ਰਭਾਵ ਉਹ ਸਰਪੰਚਾਂ ਉੱਤੇ ਨਾ, ਜੋ ਨ- ਨਸ਼ੇ ਖਿਲਾਫ ਹੁਣ ਜਿਹੜੀ ਪੰਜਾਬ ਸਰਕਾਰ ਆ ਸਖਤ ਵੀ ਹੋਈ ਆ, ਘਰ ਵੀ ਢਾਏ ਜਾ ਰਹੇ ਨੇ।
ਬਿਲਕੁਲ ਬਿਲਕੁਲ।
ਕੀ ਕਹਾਣੀ ਹੈ, ਜਦੋਂ ਪੂਰਾ ਮਾਮਲਾ ਕੀ ਹੈ, ਜਦੋਂ ਤੁਹਾਡੀ ਬਹਿਸਬਾਜ਼ੀ ਹੁੰਦੀ ਹੈ?
ਮਾਮਲਾ ਇਹ ਆ, ਦੇਖੋ ਬਾਈ ਜੀ, ਜਿੱਦਾਂ ਤੁਸੀਂ ਦੇਖਿਆ ਹੀ ਆ, ਉਹ ਵੀਡੀਓ ਸਾਰਿਆਂ ਨੇ ਵਾਇਰਲ ਹੋਈ ਆ, ਜਿਹਦੇ ਵਿੱਚ ਉਹ ਲੇਡੀ ਸਾਨੂੰ ਕਹਿ ਰਹੀ ਆ ਕਿ ਹਾਂ, ਮੈਂ ਤਾਂ ਵੇਚੂੰਗੀ, ਅਗਰ ਤੁਹਾਡੇ 'ਚ ਦਮ ਆ ਤਾਂ ਤੁਸੀਂ ਰੋਕ ਲਓ।
ਹੂੰ
ਉਹ ਵੀਡੀਓ ਸਾਡੀ ਚੌਵੀ ਤਰੀਕ ਦੇਰ ਸ਼ਾਮ ਦੀ ਆ।
ਹੂੰ
ਆ ਉਸ ਤੋਂ ਪਹਿਲਾਂ ਸਾਡੀ ਟੀਮ ਆ, ਜੋ ਮੇਰੇ ਨਾਲ ਨੌਜਵਾਨ ਮੁੰਡੇ ਸਾਡੇ ਨਾਲ ਕੰਮ ਕਰ ਰਹੇ ਆ, ਅਸੀਂ ਪਿੰਡ ਦੇ ਵਿੱਚ, ਕਿਉਂਕਿ ਸਾਡੀ ਪੰਚਾਇਤੀ ਜਿਹੜੀ ਇਲੈਕਸ਼ਨ ਹੋਈ ਸੀ, ਅਸੀਂ ਇਸੇ ਮੁੱਦਿਆਂ ਤੇ ਇਲੈਕਸ਼ਨ ਲੜੀ ਸੀ ਕਿ ਅਸੀਂ ਨਸ਼ਿਆਂ ਨੂੰ ਘੱਟੋ ਘੱਟ ਆਪਣੇ ਪਿੰਡ ਚੋਂ ਮੈਂ ਖਤਮ ਕਰ ਸਕਾਂ, ਕਿਉਂਕਿ ਪੰਜਾਬ ਲੈਵਲ ਤੇ ਕੰਮ ਕਰਨਾ ਬਹੁਤ ਵੱਡੀ ਗੱਲ ਆ ਕਿ ਹਾਂ, ਮੈਂ ਆਪਣੇ ਪਿੰਡ ਚੋਂ ਨਸ਼ਾ ਖਤਮ ਕਰ ਦੂੰਗਾ, ਪੰਜਾਬ ਦੇ ਵਿੱਚ ਬਾਕੀ ਸਰਪੰਚ ਵੀ ਇਸੇ ਤਰ੍ਹਾਂ ਕੰਮ ਕਰਨ, ਨਸ਼ਾ ਖਤਮ ਹੋ ਸਕਦਾ। ਸਾਡੇ ਮੇਨ ਮੁੱਦੇ ਉਹ ਸੀ, ਅਸੀਂ ਉਹਨਾਂ ਤੇ ਇਲੈਕਸ਼ਨ ਲੜੀ ਤੇ ਵਾਹਿਗੁਰੂ ਨੇ ਸਾਡੀ ਜਿੱਤ ਦਿੱਤੀ ਤੇ ਅਸੀਂ ਉਸੇ ਮੁੱਦੇ ਦੇ ਆਧਾਰ ਤੇ ਕੰਮ ਕਰ ਰਹੇ ਸੀ।
ਹੂੰ
ਅਸੀਂ ਜੋ ਸਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਲੈਣ ਆਉਂਦਾ ਤਾਂ ਅਸੀਂ ਉਸ ਨੂੰ ਰੋਕਦੇ ਸੀ। ਉਹ ਪਰਿਵਾਰ ਨੂੰ ਅਸੀਂ ਪਹਿਲਾਂ ਵੀ ਸਮਝਾ ਚੁੱਕੇ ਸੀ, ਕਾਫੀ ਦੇਰ ਤੋਂ ਅਸੀਂ ਉਹਨਾਂ ਨੂੰ ਸਮਝਾ ਰਹੇ ਸੀ ਕਿ ਤੁਸੀਂ ਜੋ ਕੰਮ ਕਰ ਰਹੇ ਹੋ ਇਹ ਛੱਡ ਦਿਓ, ਜੋ ਪਹਿਲਾਂ ਕਰ ਲਿਆ ਕਰ ਲਿਆ, ਅਗਰ ਤੁਸੀਂ ਕਰਨਾ ਮੇਰੇ ਪਿੰਡ ਤੋਂ ਬਾਹਰ ਜਾ ਕੇ ਕਰੋ, ਤੁਹਾਨੂੰ ਪ੍ਰਸ਼ਾਸਨ ਫੜੇ ਨਾ ਫੜੇ ਉਹ ਉਹਨਾਂ ਦੀ ਰਿਸਪੌਂਸਿਬਿਲਟੀ ਆ, ਕਿਉਂਕਿ ਨਾਰਗਵਾਲ ਦੀ ਰਿਸਪੌਂਸਿਬਿਲਟੀ ਮੇਰੀ ਬਣ ਜਾਂਦੀ ਆ, ਕਿਉਂਕਿ ਮੈਂ ਨੁਮਾਇੰਦਾ ਨਾਰਗਵਾਲ ਦਾ, ਮੈਨੂੰ ਸਰਪੰਚ ਚੁਣਿਆ ਉਹਨਾਂ ਨੇ, ਇੱਕ ਤਾਜ ਮੇਰੇ ਸਿਰ ਤੇ ਉਹਨਾਂ ਨੇ ਸਜਾਇਆ ਵੀ ਮੈਂ ਆਪਣੀ ਡਿਊਟੀ ਇਮਾਨਦਾਰੀ ਦੇ ਨਾਲ ਕਰਾਂ, ਮੈਂ ਜਿਹੜੀ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਮੈਂ ਘੱਟੋ ਘੱਟ ਆਪਣੀ ਜਵਾਨੀ ਨੂੰ ਨਾਰਗਵਾਲ ਦੀ ਨੂੰ ਬਚਾ ਸਕਾਂ।
ਹੂੰ ਹੂੰ ਹੂੰ
ਉਹਦੇ ਆਧਾਰ ਤੇ ਅਸੀਂ ਕੰਮ ਕਰ ਰਹੇ ਸੀਗੇ ਤੇ ਉਸੇ ਦੇ ਸਿਲਸਿਲੇ 'ਚ ਅਸੀਂ ਉਸ ਦਿਨ ਵੀ ਦੋ ਤਿੰਨ ਮੋਟਰਸਾਈਕਲ ਰੋਕੇ ਸੀਗੇ, ਜਿਸ ਤੋਂ ਬਾਅਦ ਮੈਨੂੰ ਉਹਨਾਂ ਦੇ ਹਸਬੈਂਡ, ਜੋ ਲੇਡੀ ਮੇਰੇ ਨਾਲ ਬਹਿਸ ਕਰ ਰਹੀ ਆ, ਉਹਨਾਂ ਦੇ ਹਸਬੈਂਡ ਆ ਬਲਵੰਤ ਸਿੰਘ ਉਰਫ ਕਾਕਾ, ਉਹਨਾਂ ਦੀ ਮੈਨੂੰ ਕਾਲ ਆਉਂਦੀ ਆ ਉਹਨਾਂ ਦੀ ਮੈਨੂੰ ਕਾਲ ਆਉਂਦੀ ਆ ਕਿ ਸਰਪੰਚਾ ਦੇਖ, ਤੂੰ ਅਗਰ ਸਰਪੰਚੀ ਕਰਨੀ ਆ ਪੰਜ ਸਾਲ ਤਾਂ ਕਰ ਲਾ, ਵੀ ਨਹੀਂ ਤੈਨੂੰ ਚੁਕਾ ਦਿਆਂਗੇ ਅਸੀਂ।
ਹੂੰ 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 ਮਤਲਬ ਧਮਕੀ ਦਿੱਤੀ ਇੱਕ ਤਰ੍ਹਾਂ ਦੀ।
ਬਿਲਕੁਲ, ਉਹ ਡਾਇਰੈਕਟ ਜਾਨੋਂ ਮਾਰਨ ਦੀ ਮੈਨੂੰ ਧਮਕੀ ਦੇਤੀ ਉਹਨਾਂ ਨੇ। ਉਸ ਤੋਂ ਬਾਅਦ ਜਦੋਂ ਸਾਡੇ ਮੇਰੇ ਫਾਦਰ ਸਾਹਿਬ ਆਪਣੇ ਬਾਹਰ ਬੈਠੇ ਸੀ ਸੱਥ ਦੇ ਵਿੱਚ, ਉਸ ਤੋਂ ਬਾਅਦ ਉਹ ਸੇਮ ਵਿਅਕਤੀ ਸੱਥ ਦੇ ਵਿੱਚ ਆ ਕੇ ਫਾਦਰ ਸਾਹਿਬ ਦੇ ਨਾਲ ਗਾਲੀ ਗਲੋਚ ਕਰਦਾ ਵਾ।
ਹੂੰ ਹੂੰ
ਜਦੋਂ ਗਾਲੀ ਗਲੋਚ ਹੁੰਦੀ ਆ, ਸਾਡਾ ਨਗਰ ਇਕੱਠਾ ਹੋ ਜਾਂਦਾ, ਅਸੀਂ ਉਹਨਾਂ ਦੇ ਘਰੇ ਜਾਂਦੇ ਆ। ਉਸ ਸਮੇਂ ਜਦੋਂ ਉਹ ਲੇਡੀ ਨੂੰ ਲੇਡੀ ਬਾਹਰ ਆਉਂਦੀ ਹੈ ਗੇਟ ਤੇ, ਉਹ ਗੇਟ ਦੇ ਉਹਨਾਂ ਦੇ ਡੇਹੜੀ ਦੇ ਉੱਤੇ ਬਹਿਸ ਹੁੰਦਿਆਂ ਦੀ ਵੀਡੀਓ ਆ ਸਾਡੀ।
ਹੂੰ
ਉੱਥੇ ਸਾਡੀ ਉਹਦੇ ਨਾਲ ਤਲਕਬਾਜੀ ਹੁੰਦੀ ਆ। ਜਦੋਂ ਅਸੀਂ ਉਹਨਾਂ ਨੂੰ ਰੋਕਦੇ ਆ ਤਾਂ ਸਾਨੂੰ ਕਹਿਣ ਦੀ ਕੁਝ ਲੋੜ ਨਹੀਂ ਪੈਂਦੀ, ਉਹ ਆਪਣੇ ਆਪ ਲੇਡੀ ਆਪਣੇ ਮੂੰਹੋਂ ਸਾਰਾ ਬਿਆਨ ਕਰ ਦਿੰਦੀ ਆ ਕਿ ਹਾਂ, ਮੈਂ ਵੇਚਦੀ ਆ ਤਾਂ ਇਸੇ ਤਰ੍ਹਾਂ ਵੇਚੂੰਗੀ। ਉਸ ਤੋਂ ਬਾਅਦ ਦਾ ਸਿਲਸਿਲਾ ਸਾਰੇ ਆਪਾਂ ਜਾਣਦੇ ਹੀ ਆ ਜੋ ਕਾਰਵਾਈ ਹੋਈ ਆ।
ਹੂੰ ਹੂੰ ਨਸ਼ਾ ਮਤਲਬ ਕਿਹੜਾ ਕਿਹੜਾ ਵੇਚਦੀ ਸੀ ਉਹ ਲੇਡੀਜ਼?
ਨਸ਼ਾ ਦੇਖੋ ਜੀ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਜਿਹੜਾ ਉਹ ਵੇਚਦੇ ਆ, ਉਹਦੇ ਵਿੱਚ ਗਾਂਜਾ ਵੀ ਆਉਂਦਾ ਵਾ, ਚਿੱਟਾ ਵੀ ਆਉਂਦਾ ਵਾ, ਗੋਲੀਆਂ ਵੀ ਆਉਂਦੀਆਂ ਤੇ ਡੋਡੇ ਵੀ ਆਉਂਦੇ ਆ।
ਹੂੰ ਅੱਛਾ।
ਚਾਰ ਤਰ੍ਹਾਂ ਦਾ ਉਹ ਪਰਿਵਾਰ ਨਸ਼ਾ ਵੇਚ ਰਿਹਾ ਵਾ।
ਹੂੰ
ਉਹਨਾਂ ਦੇ ਉੱਤੇ ਚਾਰਾਂ ਤਰ੍ਹਾਂ ਦੇ ਨਸ਼ੇ ਦੇ ਪਰਚੇ ਪਹਿਲਾਂ ਵੀ ਦਰਜ ਨੇ। ਉਹ ਲੇਡੀ ਦੇ ਉੱਤੇ ਦੋ ਮਹੀਨਾ ਪਹਿਲਾਂ ਵੀ ਚਿੱਟੇ ਦੀ ਤਸਕਰੀ ਦਾ ਪਰਚਾ ਦਰਜ ਆ।
ਹੂੰ
ਦੋ ਮਹੀਨੇ ਪਹਿਲਾਂ ਚਿੱਟੇ ਦੇ ਵਿੱਚ ਉਹਨਾਂ ਦੀ ਅਰੈਸਟ ਹੋਈ ਸੀ, ਰਿਕਵਰੀ ਬਹੁਤ ਛੋਟੀ ਸੀ ਉਸ ਸਮੇਂ, ਤੇ ਉਹ ਮਹੀਨਾ ਕੁ ਪਹਿਲਾਂ ਜ਼ਮਾਨਤ ਤੇ ਆਈ ਆ ਲੇਡੀ। ਉਹਨਾਂ ਦੇ ਜਿਹੜੇ ਹਸਬੈਂਡ ਆ, ਉਹਨਾਂ ਤੇ ਐਨਡੀਪੀਐਸ ਐਕਟ ਦੇ ਵਿੱਚ ਆਪਣਾ ਨਸ਼ੀਲੀਆਂ ਗੋਲੀਆਂ ਜਿਹੜੀਆਂ ਹੁੰਦੀਆਂ ਨੇ ਨਸ਼ੇ ਵਾਲੀਆਂ, ਉਹਦਾ ਪਰਚਾ ਦਰਜ ਆ, ਸ਼ਰਾਬ ਦਾ ਪਰਚਾ ਦਰਜ ਆ ਉਹਨਾਂ ਤੇ। ਉਹਨਾਂ ਦੇ ਜਿਹੜੇ ਜੇਠ ਆ, ਉਹਨਾਂ ਤੇ ਡੋਡਿਆਂ ਦਾ ਪਰਚਾ ਦਰਜ ਆ, ਉਹਨਾਂ ਤੇ ਕਤਲ ਕੇਸ ਦਾ ਪਰਚਾ ਦਰਜ ਆ, ਉਹਨਾਂ ਦਾ ਜਿਹੜਾ ਭਤੀਜਾ ਵਾ ਨਿੱਕਾ, ਉਹ ਤੇ ਲੁੱਟ ਖੋਹ ਦਾ, ਪੈਟਰੋਲ ਪੰਪ ਦੀ ਡਕੈਤੀ ਦਾ ਪਰਚਾ ਦਰਜ ਆ।
ਹੂੰ ਹੁਣ ਲੱਗਦਾ ਵੀ ਪ੍ਰਸ਼ਾਸਨ ਨੇ ਕੋਈ ਐਕਸ਼ਨ ਲਿਆ ਇਸ ਵੀਡੀਓ ਤੋਂ ਬਾਅਦ, ਉਸ ਲੇਡੀਜ਼ ਉੱਤੇ ਜਾਂ ਪਰਿਵਾਰ ਉੱਤੇ ਕੋਈ ਪਰਚਾ ਦਰਜ ਕੀਤਾ ਹੈ?
ਬਿਲਕੁਲ, ਉਸ ਤੋਂ ਬਾਅਦ ਜਦੋਂ ਵੀਡੀਓ ਵਾਇਰਲ ਹੁੰਦੀ ਆ, ਪਹਿਲਾਂ ਪ੍ਰਸ਼ਾਸਨ ਦੀ ਬਹੁਤ ਢਿੱਲ ਰਹੀ।
ਹੂੰ
ਪਹਿਲਾਂ ਅਸੀਂ ਕੰਪਲੇਂਟ ਵੀ ਕੀਤੀ ਚੌਵੀ ਤਰੀਕ ਨੂੰ, ਪ੍ਰਸ਼ਾਸਨ ਵੱਲੋਂ ਕੋਈ ਸਖਤ ਕਾਰਵਾਈ ਨਹੀਂ ਸੀ। ਬਟ ਉਸ ਤੋਂ ਬਾਅਦ ਜਦੋਂ ਛੱਬੀ ਤਰੀਕ ਨੂੰ ਉਹ ਵੀਡੀਓ ਮੀਡੀਆ ਦੇ ਰਾਹੀਂ ਵਾਇਰਲ ਹੋ ਜਾਂਦੀ ਆ, ਸਤਾਈ ਤਰੀਕ ਨੂੰ ਮੈਨੂੰ ਮਾਨ ਸਾਹਿਬ ਦੀ ਕਾਲ ਆਉਂਦੀ ਆ।
ਹੂੰ ਅੱਛਾ ਜੀ।
ਜਦੋਂ ਸਤਾਈ ਤਰੀਕ ਨੂੰ ਮੈਨੂੰ ਮਾਨ ਸਾਹਿਬ ਦੀ ਕਾਲ ਆਉਂਦੀ ਆ, ਉਸ ਤੋਂ ਬਾਅਦ ਪ੍ਰਸ਼ਾਸਨ ਸਖਤ ਕਾਰਵਾਈ ਕਰਦਾ ਤੇ ਉਹਨਾਂ ਦੀ ਅਰੈਸਟ ਵੀ ਪਾਈ ਜਾਂਦੀ ਆ। ਸਤਾਈ ਤਰੀਕ ਨੂੰ ਦੇਰ ਰਾਤ ਉਹਨਾਂ ਦੀ ਅਰੈਸਟ ਹੁੰਦੀ ਆ ਤੇ ਉਹਨਾਂ ਦੋਨਾਂ ਨੂੰ ਅਰੈਸਟ ਕਰਕੇ ਉਹਨਾਂ ਤੇ ਪਰਚਾ ਵਾ ਤੇ ਉਹਨਾਂ ਤੋਂ ਕੁਝ ਰਿਕਵਰੀ ਵੀ ਹੋਈ ਆ।
ਤੁਹਾਨੂੰ ਲੱਗਦਾ ਨਹੀਂ ਵੀ ਸਰਕਾਰ ਜਦੋਂ ਕੋਈ ਐਕਸ਼ਨ ਹੁੰਦਾ, ਕੋਈ ਸੋਸ਼ਲ ਮੀਡੀਆ ਵੀਡੀਓ ਵਾਇਰਲ ਹੁੰਦੀ ਹੈ ਤਾਂ ਹੀ ਸਰਕਾਰ ਐਕਸ਼ਨ ਵਿੱਚ ਆਉਂਦੀ ਹੈ? ਸਰਕਾਰ ਨੂੰ ਪਹਿਲਾਂ ਹੀ ਐਕਸ਼ਨ ਲੈਣਾ ਚਾਹੀਦਾ ਸੀ ਨਾ, ਕਿਉਂ ਇੰਨੀ ਲੇਟ ਜਾ ਗਈ ਹੈ ਸਰਕਾਰ? ਤਿੰਨ ਸਾਲ ਲੰਘ ਗਏ, ਹੁਣ ਐਕਸ਼ਨ ਲੈਣਾ ਸਟਾਰਟ ਕੀਤਾ ਹੈ, ਕਿਉਂਕਿ ਦਿੱਲੀ ਦੀਆਂ ਇਲੈਕਸ਼ਨ ਹਾਰ ਗਏ, ਹੁਣ ਇਹਨੂੰ ਐ ਡਰ ਆ ਪੰਜਾਬ ਦੇ ਵਿੱਚ ਵੀ ਸਤਾਈ ਦੇ ਵਿੱਚ ਕਿਤੇ ਹਾਰ ਨਾ ਸਾਨੂੰ ਨਸੀਬ ਹੋਵੇ ਨਾ। ਇਸ ਕਰਕੇ ਹੁਣ ਡੇਢ ਸਾਲ ਜਿਹੜਾ ਰਹਿ ਗਿਆ, ਹੁਣ ਪੂਰਾ ਜ਼ੋਰ ਲਾ ਰਹੇ ਪ- ਪੰਜਾਬ ਸਰਕਾਰ। ਤਿੰਨ ਸਾਲ ਪਹਿਲਾਂ ਇਹਨਾਂ ਨੇ ਸਟਾਰਟਿੰਗ ਵਿੱਚ ਹੀ ਨਸ਼ੇ ਪਿੱਛੇ ਕਿਉਂ ਨਹੀਂ ਪਏ ਇਹ?
ਬਿਲਕੁਲ, ਦੇਰ ਆਏ ਦਰੁਸਤ ਆਏ, ਇਹੀ ਕਹਿ ਸਕਦੇ ਹਾਂ, ਕਿਉਂਕਿ ਸਮੇਂ ਦੇ ਅਕੋਰਡਿੰਗ ਹਾਂ ਹੁਣ ਚੰਗਾ ਕੰਮ ਕਰ ਰਹੇ ਆ, ਆਪਣਾ ਫਰਜ਼ ਬਣਦਾ ਕਿ ਆਪਾਂ ਪ੍ਰਸ਼ੰਸਾ ਕਰੀਏ ਉਹਨਾਂ ਦੀ।
ਹੂੰ ਹੂੰ ਹੂੰ
ਠੀਕ ਹੈ। ਹਾਂ, ਪਹਿਲਾਂ ਜੋ ਆਪਾਂ ਕਹਿ ਸਕਦੇ ਹਾਂ ਕਿ ਪਹਿਲਾਂ ਤਿੰਨ ਸਾਲ ਇਹਦੇ ਉੱਤੇ ਬਹੁਤ ਜ਼ਿਆਦਾ ਢਿੱਲ ਰਹੀ ਆ, ਵੀ ਪਹਿਲਾਂ ਵੀ ਇਹ ਕਾਰਵਾਈ ਹੋ ਸਕਦੀ ਸੀ।
ਹੂੰ
ਬਟ ਜੇਕਰ ਆਪਾਂ ਗੱਲ ਕਰੀਏ ਤਾਂ ਅਫਸਰਸ਼ਾਹੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਮੇਰੇ ਖਿਆਲ ਦੇ ਨਾਲ, ਪ੍ਰਸ਼ਾਸਨ ਦੀ ਬਹੁਤ ਦਿੱਕਤ ਆ, ਕਿਉਂਕਿ ਪ੍ਰਸ਼ਾਸਨ ਮੇਰੇ ਖਿਆਲ ਨਾਲ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਵੀ ਪ੍ਰਸ਼ਾਸਨ ਵੀ ਕੁਛ ਨਾ ਕੁਛ ਵਿੱਚੋਂ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਕੁਛ ਪਰਸੈਂਟ ਪ੍ਰਸ਼ਾਸਨ ਉਹਨਾਂ ਦੇ ਹੱਕ ਦੇ ਵਿੱਚ ਆ, ਉਹਨਾਂ ਦੇ ਨਾਲ ਮਿਲਿਆ ਹੋ ਸਕਦਾ, ਕਿਉਂਕਿ ਜਦੋਂ ਅਸੀਂ ਪਹਿਲਾਂ ਵੀ ਕੰਪਲੇਂਟ ਕੀਤੀ ਆ, ਸਾਡੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਾਰਵਾਈ ਹੋਈ ਆ, ਨਾ ਕਿ ਪਹਿਲਾਂ ਹੋਈ।
ਅੱਛਾ ਜੀ। ਹੂੰ ਹੂੰ ਇੱਕ ਬਾਈ ਪਿੰਡਾਂ ਦੇ ਵਿੱਚ ਐਦਾਂ ਵੀ ਹੁੰਦਾ ਵੀ ਸਰਪੰਚ ਦੇ ਜਿਹੜੇ ਨਾਲ ਦੇ ਨੇ ਕੋਈ ਹੈ ਨਾ ਖਾਸ ਬੰਦਾ ਏ, ਉਹਨੂੰ ਵੀ ਛਡਾਉਂਦਾ ਅਗਲਾ, ਵੀ ਸਿਫਾਰਸ਼ਾਂ ਵਾਲੇ ਵੀ ਬੰਦੇ ਹੈਗੇ ਨੇ, ਉਹ ਵੀ ਨਸ਼ਾ ਕਰਦੇ ਨੇ। ਤੁਸੀਂ ਕੀ ਸੋਚਿਆ ਪਿੰਡ ਦੇ ਵਿੱਚ ਜੇ ਕੋਈ ਤੁਹਾਡਾ ਖਾਸ ਬੰਦਾ ਵੀ ਹੈ, ਤੁਹਾਡਾ ਮਿੱਤਰ ਹੈ, ਉਹਨੂੰ ਵੀ ਐਦਾਂ ਹੀ?
ਨਹੀਂ, ਬਿਲਕੁਲ ਬਿਲਕੁਲ, ਇਹਦੇ 'ਚ ਕੋਈ ਖਾਸ ਨਹੀਂ, ਕਿਉਂਕਿ ਨਸ਼ਾ ਵੇਚਣ ਵਾਲਾ ਜਿਹੜਾ ਜਾਂ ਨਸ਼ਾ ਕਰਨ ਵਾਲਾ, ਦੇਖੋ ਜੀ, ਉਹਦੀ ਨਾ ਕੋਈ ਜਾਤ ਆ, ਨਾ ਕੋਈ ਧਰਮ ਆ, ਤੇ ਨਾ ਹੀ ਉਹ ਦੋਸਤ ਆ, ਨਾ ਹੀ ਦੁਸ਼ਮਣ ਆ, ਕਿਉਂਕਿ ਉਹ ਸਾਡੇ ਸਾਡਾ ਖਿਲਾਫ ਆ, ਉਹ ਸਾਡੀ ਲੜਾਈ ਨਸ਼ਿਆਂ ਦੇ ਨਾਲ ਆ।
ਹੂੰ
ਜੇਕਰ ਮੈਂ ਉੱਥੇ ਵੀ ਖਾਸ ਦੇਖਣ ਲੱਗ ਗਿਆ ਤਾਂ ਫਿਰ ਮੇਰੇ ਤੇ ਪਹਿਲਾਂ ਵਾਲਿਆਂ ਦੇ ਵਿੱਚ ਫਰਕ ਕੀ ਰਹਿ ਗਿਆ?
ਹੂੰ
ਸਾਡੀ ਰਿਸਪੌਂਸਿਬਿਲਟੀ ਆ ਕਿ ਅਸੀਂ ਆਪਣੇ ਪੰਜ ਸਾਲ ਸਾਨੂੰ ਜ਼ਿੰਮੇਵਾਰੀ ਮਿਲੀ ਆ ਤੇ ਮੈਂ ਉਹ ਪੰਜ ਸਾਲ ਇਮਾਨਦਾਰੀ ਦੇ ਨਾਲ ਕੱਢਾਂ। ਅਗਲਾ ਬਾਅਦ ਚ ਦੇਖਾਂਗੇ ਆਪਣਾ ਕੌਣ ਖਾਸ ਆ, ਕੌਣ ਦੁਸ਼ਮਣ ਆ, ਕਿਉਂਕਿ ਅਸੀਂ ਨਸ਼ਿਆਂ ਦੇ ਖਿਲਾਫ ਜੰਗ ਲੜ ਰਹੇ ਹਾਂ ਤੇ ਉਹ ਲੜਦੇ ਰਹਾਂਗੇ। ਇਹਦੇ ਵਿੱਚ ਅਸੀਂ ਪਹਿਲਾਂ ਵੀ ਮਤਾ ਪਾਇਆ ਵਾ ਵੀ ਕੋਈ ਵੀ ਅਗਰ ਨਸ਼ਿਆਂ ਦੇ ਵਿੱਚ ਫੜਿਆ ਜਾਂਦਾ, ਉਹਦੇ ਪਿੱਛੇ ਸਾਡੇ ਪਿੰਡ ਦਾ ਕੋਈ ਵੀ ਵਿਅਕਤੀ ਜਾਂਦਾ ਵਾ, ਤਾਂ ਪੰਚਾਇਤ ਵੱਲੋਂ ਉਸ ਬੰਦੇ ਦਾ ਵੀ ਬਾਈਕਾਟ ਕੀਤਾ ਜਾਵੇ।
ਹੂੰ ਬਾਈ ਤੁਸੀਂ ਇੱਕ ਪਹਿਲੀ ਵਾਰ ਸਰਪੰਚ ਬਣੇ ਹੋ ਪਿੰਡ ਦੇ?
ਬਿਲਕੁਲ, ਮੈਂ ਫਸਟ ਟਾਈਮ ਇਲੈਕਸ਼ਨ ਲੜੀ ਸੀ ਤੇ ਪਹਿਲੀ ਵਾਰ ਸਰਪੰਚ ਬਣਿਆ।
ਅੱਛਾ, ਪਹਿਲੀ ਵਾਰ ਸਰਪੰਚ ਸਹਿਮਤੀ ਨਾਲ ਬਣੇ ਹੋ?
ਨਹੀਂ, ਮੈਂ ਵੋਟਾਂ ਦੇ ਨਾਲ ਬਣਿਆ ਜੀ।
ਬਾਈ ਜਿਹੜਾ ਅੱਜ ਕੱਲ ਜਿਹੜੇ ਸਰਪੰਚੀਆਂ ਹੋਈਆਂ ਨੇ, ਬਹੁਤ ਗਾਹ ਪਿਆ ਵੀ ਪਰਚੇ ਰੱਦ ਕਰਾ ਦਿੱਤੇ ਗਏ, ਇਲੈਕਸ਼ਨ ਨਹੀਂ ਹੋਈਆਂ ਕਈ ਪਿੰਡਾਂ ਦੇ ਵਿੱਚ, ਉਹਨੂੰ ਫਿਰ ਧੱਕਾ ਨਹੀਂ ਮੰਨਦੇ ਸਰਕਾਰ ਦਾ?
ਬਿਲਕੁਲ ਬਿਲਕੁਲ।
ਨਹੀਂ ਹੋ ਸਕਦਾ, ਵੈਸੇ ਸਾਡੇ ਪਿੰਡ ਦਾ ਬਾਈ ਧੱਕਾ ਹੋਇਆ ਨਹੀਂ, ਕਿਉਂਕਿ ਹਾਂ ਮੇਰੇ ਖਿਲਾਫ ਜਦੋਂ ਇਲੈਕਸ਼ਨ ਲੜੀ ਆ ਤੇ ਸਾਡੇ ਪਿੰਡ ਵੀ ਇਸ ਵਾਰ ਬਹੁਤ ਪ੍ਰੋਪੋਗੰਡਾ ਹੋਇਆ ਸੀਗਾ।
ਹੂੰ ਹੂੰ
ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿ, ਕਿਉਂਕਿ ਆਮ ਆਪਾਂ ਪਿੰਡਾਂ 'ਚ ਰਹਿੰਦੇ ਆ, ਕਿਉਂਕਿ ਹਾਂ ਹਾਲਾਂਕਿ ਮੈਂ ਜੱਟ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧ ਰੱਖਦਾ, ਮੇਰੇ ਦੋਸਤ ਆ ਜਿਹੜੇ ਉਹ ਰਵਿਦਾਸੀਆ ਭਾਈਚਾਰਾ ਅਲੱਗ-ਅਲੱਗ ਕਾਸਟਾਂ ਦੇ ਨਾਲ ਸੰਬੰਧ ਰੱਖਦੇ, ਕਿਉਂਕਿ ਦੋਸਤੀ 'ਚ ਕੋਈ ਜਾਤ ਪਾਤ ਨਹੀਂ ਹੁੰਦੀ।
ਹੂੰ
ਬਟ ਸਾਡੇ ਪਿੰਡ ਦੇ ਵਿੱਚ ਵੀ ਇਸ ਸਮੇਂ ਪੋਲੀਟੀਕਲ ਦੇ ਵਿੱਚ ਜਦੋਂ ਸਰਪੰਚ ਦੀ ਇਲੈਕਸ਼ਨ ਹੋਈ ਆ, ਜਾਤ ਪਾਤ ਦਾ ਪੱਤਾ ਵੀ ਖੇਡਿਆ ਗਿਆ।
ਹੂੰ
ਜਦੋਂ ਕੋਈ ਕੈਂਡੀਡੇਟ ਮੇਰੇ ਖਿਲਾਫ ਸਾਡੇ ਜਨਰਲ ਭਾਈਚਾਰੇ ਚੋਂ ਵੀ ਅਗਰ ਉਹਨਾਂ ਨੇ ਕਿਹਾ ਵੀ ਮਨੀ ਠੀਕ ਆ, ਚੰਗਾ ਮੁੰਡਾ ਯਾਰ, ਉਹਨੂੰ ਵੀ ਮੌਕਾ ਮਿਲਣਾ ਚਾਹੀਦਾ, ਤਾਂ ਪੋਲੀਟੀਕਲ ਬੰਦੇ ਹੁੰਦੇ ਆ, ਉਹਨਾਂ ਨੇ ਜਾਤ ਪਾਤ ਦਾ ਪੱਤਾ ਵੀ ਖੇਡਿਆ ਵਾ। ਪਰ ਅਸੀਂ ਨਹੀਂ ਕੋਈ ਧੱਕਾ ਕੀਤਾ ਹੈਗਾ ਬਾਈ ਜੀ। ਅਸੀਂ ਤਾਂ ਕਹਿਤਾ ਸੀ ਵੀ ਕੋਈ ਨਹੀਂ, ਜਿਹੜਾ ਇਲੈਕਸ਼ਨ ਲੜਦਾ ਉਹਦਾ ਰਾਈਟ ਆ ਬਾਈ, ਲੜਨੀ ਚਾਹੀਦੀ ਆ।
ਬਈ ਤੁਸੀਂ ਆਪਣੀ ਜੋਬ ਵੀ ਛੱਡ ਕੇ ਆਓ ਬੈਂਕ ਦੀ ਨਾ, ਇੱਕ ਸਰਪੰਚੀ ਵਿੱਚ ਵੀ ਸਮਾਜ ਸੇਵਾ ਕਰਨੀ ਹੈ, ਵੀ ਨਸ਼ੇ ਕਰਕੇ ਮੈਂ ਸਰਪੰਚੀ ਵਿੱਚ ਆਇਆ ਨਾ, ਵੀ ਨਸ਼ਾ ਖਤਮ ਕਰਨਾ ਹੈ।
ਬਿਲਕੁਲ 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 ਜੀ,
ਕੀ ਲੱਗਦਾ ਵੀ ਜਿਹੜਾ ਨਸ਼ੇ ਅੱਜ ਕੱਲ ਚੱਲ ਰਹੇ ਨੇ, ਚਿੱਟਾ ਵਗੈਰਾ, ਗਾਂਜਾ, ਨਸ਼ੇ ਦੇ ਵਿੱਚ ਸੁੱਧ ਬੁੱਧ ਭੁਲਾ ਦਿੰਦਾ ਬੰਦਾ ਆਪਣਾ ਨੌਜਵਾਨਾਂ ਨਾ, ਫਿਰ ਵਾਰਦਾਤਾਂ ਤਾਂ ਹੀ ਹੁੰਦੀਆਂ ਨੇ, ਉਹਨੂੰ ਪਤਾ ਨਹੀਂ ਲੱਗਦਾ ਕਿਹਨੂੰ ਮਾਰਨਾ, ਕਿੱਥੇ ਤਲਵਾਰ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ ਬਿਲਕੁਲ। ਜਿਵੇਂ ਮੈਂ ਪਹਿਲਾਂ ਦੱਸਿਆ ਜੀ, ਕੋਈ ਨਸ਼ੇੜੀ ਆ ਜਿਹੜਾ, ਉਹਦੀ ਕੋਈ ਨਾ ਜਾਤ ਆ ਨਾ ਧਰਮ ਆ, ਕਿਉਂਕਿ ਉਹਨੂੰ ਆਪਣੀ ਸੁਰਤ ਨਹੀਂ ਰਹਿੰਦੀ ਹੈਗੀ।
ਹੂੰ
ਉਹਦੇ ਲਈ ਨਾ ਤਾਂ ਕੋਈ ਰਿਸ਼ਤਾ ਵਾ, ਉਹਦੇ ਲਈ ਕੋਈ ਦੋਸਤ ਨਹੀਂ, ਕੋਈ ਦੁਸ਼ਮਣ ਨਹੀਂ, ਉਹਨੂੰ ਸਾਰੇ ਇੱਕੋ ਜਿਹੇ ਲੱਗਦੇ ਆ।
ਹੂੰ
ਕਿਉਂਕਿ ਉਹਨੇ ਜਦੋਂ ਉਹਨੂੰ ਤੋੜ ਲੱਗਦੀ ਆ ਨਸ਼ੇ ਦੀ, ਉਹ ਨਸ਼ੇ ਦੀ ਤੋੜ ਪੂਰੀ ਕਰਨ ਦੀ ਖਾਤਰ ਕਿਸੇ ਵੀ ਹੱਦ ਤੱਕ ਜਾ ਸਕਦਾ।
ਹੂੰ
ਜੋ ਅਸੀਂ ਵੀ ਪਿੰਡ 'ਚ ਨੌਜਵਾਨ ਸਾਡੇ ਮੁੰਡੇ ਠੀਕਰੀ ਪਹਿਰਾ ਲਾਉਂਦੇ ਸੀਗੇ, ਜਿਹਦੇ ਵਿੱਚ ਜੋ ਚਿੱਟਾ ਵਗੈਰਾ ਲੈਣ ਆਉਂਦੇ ਆ ਇਹ ਪਰਿਵਾਰ ਕੋਲੋਂ, ਉਹ ਤਾਂ ਆਪਣੇ ਤਕਰੀਬਨ ਜ਼ਿਆਦਾ ਪੰਜਾਬੀ ਮੁੰਡੇ ਸੀ, ਠੀਕ ਹੈ। ਅਗਰ ਜਿਹੜੀ ਗਾਂਜੇ ਦੀ ਗੱਲ ਕਰਾਂ, ਇੱਕ ਪਰਿਵਾਰ ਗਾਂਜਾ ਵੀ ਵੇਚਦਾ, ਉਹਦੇ ਵਿੱਚ ਗਾਂਜੇ ਦੇ ਵਿੱਚ ਮੈਨੂੰ ਲੱਗਦਾ ਜਿਹੜਾ ਜ਼ਿਆਦਾਤਰ ਲੈਣ ਆਉਂਦੇ ਸੀ ਉਹ ਪ੍ਰਵਾਸੀ ਸੀ। ਹੁਣ ਪ੍ਰਵਾਸੀ ਸਾਡੇ ਪਿੰਡ ਦੇ ਵਿੱਚ ਲਗਾਤਾਰ ਮੰਨ ਕੇ ਚੱਲੋ ਜੇ ਸੌ ਮੋਟਰਸਾਈਕਲ ਅੱਸੀ, ਸੌ ਨੱਬੇ ਡੇਲੀ ਆ ਰਿਹਾ। ਅਸੀਂ ਉਹਨਾਂ ਦੀ ਵੀਡੀਓਗ੍ਰਾਫੀ ਵੀ ਕੀਤੀ ਹੈ, ਪਹਿਲਾਂ ਅਸੀਂ ਵੀਡੀਓਗ੍ਰਾਫੀ ਨਹੀਂ ਸੀ ਕੀਤੀ, ਅਸੀਂ ਉਹ ਰਿਕਾਰਡ ਦੇ ਲਈ ਕੀਤੀ ਸੀ, ਕੱਲ੍ਹ ਨੂੰ ਪ੍ਰਸ਼ਾਸਨ ਨੂੰ ਕਹਿ ਸਕੀਏ ਕਿ ਅਸੀਂ ਕੋਈ ਇਲਜ਼ਾਮ ਨਹੀਂ ਲਗਾ ਰਹੇ ਵੀ ਆਹ ਬਾਹਰੋਂ ਬੰਦੇ ਸਾਡੇ ਪਿੰਡ ਇਹਨਾਂ ਦੇ ਕੋਲੇ ਆਏ ਆ ਤੇ ਵੀਡੀਓ 'ਚ ਮੰਨ ਰਹੇ ਆ ਵੀ ਹਾਂ ਇਹਨਾਂ ਤੋਂ ਅਸੀਂ ਨਸ਼ਾ ਲੈਣ ਆਏ ਆ।
ਹੂੰ
ਅਸੀਂ ਇਸ ਲਈ ਵੀਡੀਓਗ੍ਰਾਫੀ ਕੀਤੀ। ਉਹ ਪ੍ਰਵਾਸੀ ਬੰਦੇ ਆਉਂਦੇ ਸੀ ਉਸ ਗਲੀ ਦੇ ਵਿੱਚੋਂ, ਮੇਰੇ ਪਿੰਡ ਦੀ ਕੋਈ ਬੱਚੀ ਆ, ਧੀ ਭੈਣ ਆ, ਛੋਟੇ ਬੱਚੇ ਆ, ਕੋਈ ਲੰਘ ਨਹੀਂ ਸਕਦਾ, ਆਪਦਾ ਪੈਨ ਕਾਪੀ ਲੈਣ ਦੁਕਾਨ ਤੱਕ ਨਹੀਂ ਸੀ ਜਾ ਸਕਦਾ। ਕਿਉਂਕਿ ਅਗਰ ਉਹ ਮੰਨ ਕੇ ਚੱਲੋ ਕੋਈ ਪਰਿਵਾਰ ਕਿਸੇ ਪ੍ਰਵਾਸੀ ਨੂੰ ਰੋਕ ਦਿੰਦਾ ਵੀ ਬਾਈ ਜੀ ਤੁਸੀਂ ਕੀ ਕਰਨ ਆਏ ਹੋ, ਨਸ਼ੇ ਦੇ ਆਦੀ ਹੋ, ਇੱਥੇ ਨਾ ਆਓ, ਉਹ ਗੁੱਸੇ ਦੇ ਵਿੱਚ ਮੂਹਰੋਂ ਨਸ਼ੇ ਦੀ ਹਾਲਤ ਦੇ ਵਿੱਚ ਕੋਈ ਵਾਰਦਾਤ ਕਰਕੇ ਚਲਿਆ ਜਾਵੇ ਤਾਂ ਕੌਣ ਜ਼ਿੰਮੇਵਾਰ ਆ ਉਹਨਾਂ ਦਾ?
ਹੂੰ
ਉਹਨਾਂ ਨੂੰ ਕਿੱਥੋਂ ਫੜਾਂਗੇ ਅਸੀਂ ਪ੍ਰਵਾਸੀਆਂ ਨੂੰ?
ਹੂੰ
ਕੋਈ ਸਾਡੀ ਜ਼ਿੰਮੇਵਾਰੀ ਬਣਦੀ ਸੀ ਕਿ ਅਸੀਂ ਕੋਈ ਬਾਹਰਲਾ ਬੰਦਾ ਅਣਪਛਾਤਾ ਸਾਡੇ ਪਿੰਡ 'ਚ ਆ ਰਿਹਾ, ਅਸੀਂ ਉਹਨੂੰ ਰੋਕ ਸਕੀਏ, ਕਿਉਂਕਿ ਉਹ ਨਸ਼ਾ ਲੈਣ ਆ ਰਿਹਾ ਪਿੰਡ ਦੇ ਵਿੱਚ, ਨਸ਼ੇੜੀ ਦਾ ਸ਼ਕਲ ਤੋਂ ਪਤਾ ਲੱਗ ਜਾਂਦਾ।
ਹੂੰ ਬਈ ਨਸ਼ਾ ਤਾਂ ਬਹੁਤ ਜ਼ਿਆਦਾ ਵੱਧ ਗਿਆ ਨਾ, ਹੁਣ ਪਿੰਡਾਂ ਦੇ ਵਿੱਚ ਦੇਖ ਲਓ, ਗਰਾਊਂਡਾਂ ਦੇ ਵਿੱਚ ਦੇਖ ਲਓ, ਆਪਾਂ ਗਰਾਊਂਡ ਖਾਲੀ ਹੁੰਦੇ ਨੇ, ਉੱਥੇ ਸਰਿੰਜਾਂ ਤੇ ਟੀਕੇ ਵੱਧ ਪਏ ਹੁੰਦੇ ਨੇ, ਤੇ ਉਹ ਚੈਨੀ ਖੈਨੀ ਲਾ ਲਓ, ਬਾਕੀ ਛੋਟੇ ਮੋਟੇ ਨਸ਼ੇ ਵੀ ਹੈਗੇ ਨੇ ਨਾ, ਤੇ ਉਹ ਜ਼ਿਆਦਾ ਨੇ।
ਬਿਲਕੁਲ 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 ਬਿਲਕੁਲ
ਜਿਹੜੀ ਹੁਣ ਖੇਡਾਂ ਵੱਲ ਧਿਆਨ ਘੱਟ ਹੈ, ਨੌਜਵਾਨ ਨਸ਼ਿਆਂ ਵੱਲ ਜ਼ਿਆਦਾ ਹੋ ਗਏ, ਇਹਦਾ ਕਾਰਨ ਕੀ ਆ?
ਬਿਲਕੁਲ ਬਿਲਕੁਲ ਭਾਈ ਇਹੀ ਇਹਦਾ ਕਾਰਨ ਇਹੀ ਹੈ ਜੀ, ਆਪਾਂ ਜਿਹੜੇ ਆਪਣੇ ਨੌਜਵਾਨ ਮੁੰਡੇ ਆ ਉਹਨਾਂ ਨੂੰ ਅਸੀਂ ਗਰਾਊਂਡਾਂ ਦੇ ਨਾਲ ਜੋੜ ਨਹੀਂ ਸਕੇ।
ਹੂੰ
ਕਿਉਂਕਿ ਇੱਕ ਤਾਂ ਸਭ ਤੋਂ ਵੱਡੀ ਗੱਲ ਕਿ ਆਪਾਂ ਗਰਾਊਂਡਾਂ ਬਣਾ ਜ਼ਰੂਰ ਦਿੱਤੀਆਂ, ਇੱਕ ਵਾਰ ਪੈਸਾ ਇਨਵੈਸਟ ਹੋ ਜਾਂਦਾ, ਗਰਾਊਂਡ ਬਣ ਵੀ ਜਾਂਦੀ ਆ, ਬਟ ਉਹਨਾਂ ਨੂੰ ਮੇਨਟੇਨ ਨਹੀਂ ਰੱਖਿਆ ਆਪਾਂ ਨੇ। ਸਾਡੇ ਪਿੰਡ ਦੀ ਗਰਾਊਂਡ ਆ, ਮੇਰਾ ਖਿਆਲ ਆ ਉਹ ਤੇ ਪੱਚੀ ਲੱਖ ਰੁਪਈਆ ਇਨਵੈਸਟ ਹੋ ਚੁੱਕਿਆ ਨਰੇਗਾ ਦੇ ਥਰੂ ਵੀ। ਉਹਦੇ ਉੱਤੇ ਪੰਦਰਾਂ ਲੱਖ ਰੁਪਈਆ ਨਰੇਗਾ ਦੇ ਥਰੂ ਨਰੇਗਾ ਪਾਰਕ ਬਣਦੀਆਂ ਨੇ, ਉਹਦੇ ਵਿੱਚੋਂ ਬਣ ਚੁੱਕੀ ਆ ਨਰੇਗਾ ਪਾਰਕ। ਬਟ ਜਿਸ ਦਿਨ ਅਸੀਂ ਇਲੈਕਸ਼ਨ ਲੜੀ ਸੀ, ਇਲੈਕਸ਼ਨ ਤੋਂ ਬਾਅਦ ਮੈਂ ਪਹਿਲੇ ਦਿਨ ਗਰਾਊਂਡ ਦੇ ਵਿੱਚ ਗਿਆ ਸੀ, ਉਹ ਇੱਕ ਡੰਗਰਾਂ ਦਾ ਵਾੜਾ ਲੱਗਦਾ ਸੀ, ਉਹ ਤੇ ਐਡ ਐਡੀ ਬੂਟੀ ਸੀ ਉੱਥੇ ਉਸ ਟਾਈਮ। ਅਸੀਂ ਉਹਦੀ ਸਫਾਈ ਕਰਵਾਈ ਸਭ ਤੋਂ ਪਹਿਲਾਂ। ਉਹਦੇ ਅਸੀਂ ਉੱਥੇ ਇੱਕ ਸਾਈਡ ਤੇ ਸਫਾਈ ਕਰਵਾ ਕੇ ਝੂਲੇ ਲਗਵਾਏ ਬੱਚਿਆਂ ਲਈ। ਉੱਥੇ ਹੁਣ ਸ਼ਾਮ ਨੂੰ ਲੇਡੀਜ਼ ਵੀ ਜਾਂਦੀਆਂ, ਐਕਸਰਸਾਈਜ਼ ਹੁੰਦੀ ਆ। ਅੱਗੇ ਅਸੀਂ ਉਹਦਾ ਇੱਕ ਰੋਡ ਮੈਪ ਤਿਆਰ ਕਰ ਚੁੱਕੇ ਆ। ਅਸੀਂ ਉੱਥੇ ਇੱਕ ਗਰਾਊਂਡ ਤਿਆਰ ਕਰਵਾ ਰਹੇ ਹਾਂ ਫੁੱਟਬਾਲ ਦੀ ਜਾਂ ਹਾਕੀ ਦੀ, ਠੀਕ ਹੈ। ਉੱਥੇ ਸ਼ਾਮ ਨੂੰ ਬੱਚਿਆਂ ਨੂੰ ਅਸੀਂ ਜੋੜਾਂਗੇ, ਡਾਈਟ ਵੀ ਅਸੀਂ ਉੱਥੇ ਪ੍ਰੋਵਾਈਡ ਕਰਾਂਗੇ, ਕਿਉਂਕਿ ਇਹਦੇ ਵਿੱਚ ਸਾਡੇ ਐਨ ਆਰ ਆਈ ਭਰਾ ਸਾਡਾ ਸਹਿਯੋਗ ਦੇ ਰਹੇ ਆ। ਇੱਕ ਅਸੀਂ ਜਿੰਮ ਬਣਵਾ ਰਹੇ ਹਾਂ, ਸਾਡੇ ਪਿੰਡ ਡੇਰਾ ਨਿੰਮ ਵਾਲਾ ਟਰਸਟ ਆ, ਠੀਕ ਹੈ, ਉਹ ਸਾਨੂੰ ਉਹਦੇ ਲਈ ਫੰਡਿੰਗ ਕਰ ਰਹੇ ਆ। ਉਹਨਾਂ ਨਾਲ ਗੱਲ ਹੋ ਚੁੱਕੀ ਹੈ, ਇੱਕ ਮੈਪ ਤਿਆਰ ਹੋ ਚੁੱਕਿਆ, ਇੱਕ ਅਸੀਂ ਜਿੰਮ ਉੱਥੇ ਬਣਾ ਰਹੇ ਹਾਂ, ਜਿਹਦੇ ਵਿੱਚ ਮੇਰਾ ਖਿਆਲ ਆ ਸਾਨੂੰ ਸਰਕਾਰ ਦੀ ਵੀ ਲੋੜ ਨਾ ਪਵੇ। ਇੱਕ ਅਸੀਂ ਵਧੀਆ ਗਰਾਊਂਡ ਆਉਣ ਵਾਲੇ ਸਮੇਂ ਦੇ ਵਿੱਚ ਚਲਵਾ ਦੇਵਾਂਗੇ, ਜਿੱਥੇ ਕਿ ਸਾਨੂੰ ਸਰਕਾਰ ਦੀ ਬਜਾਏ ਸਾਡੇ ਐਨ ਆਰ ਆਈ ਇੰਨਾ ਸਹਿਯੋਗ ਦੇ ਦੇਣਗੇ ਕਿ ਨਾਰਗਵਾਲ ਦੀ ਗਰਾਊਂਡ ਇੱਕ ਮਿਸਾਲ ਬਣੇਗੀ।
ਬਾਈ ਜਿਹੜੀ ਵੀਡੀਓ ਵਾਇਰਲ ਹੋਈ ਹੈ ਨਾ ਨਸ਼ੇ ਵਾਲੀ, ਵੀ ਇਹਦੇ ਨਾਲ ਪਿੰਡ ਨਾਲ ਥੋੜਾ ਜਿਹਾ ਇਹ ਹੋ ਸਕਦਾ ਵੀ ਇਸ ਪਿੰਡ ਤੋਂ ਹੋਰ ਜਿਹੜੇ ਪੰਜਾਬ ਦੇ ਪਿੰਡ ਨੇ ਉਹਨਾਂ ਨੂੰ ਕੰਨ ਵੀ ਹੋਣ ਵੀ ਅਸੀਂ ਵੀ ਏਦਾਂ ਐਕਸ਼ਨ ਕਰੀਏ ਜਿਵੇਂ ਤੁਸੀਂ ਕੀਤਾ ਏ ਉਸ ਲੇਡੀ ਖਿਲਾਫ ਨਾ, ਵੀ ਹੋਰ ਪਿੰਡਾਂ ਵਿੱਚ ਵੀ ਫਰਕ ਪਊਗਾ ਇਸ ਵੀਡੀਓ ਨਾਲ?
ਬਿਲਕੁਲ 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 ਜੀ। ਨਹੀਂ, ਫਰਕ ਪਏਗਾ ਜੀ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਕਾਰਵਾਈ ਤੇਜ਼ ਕੀਤੀ ਆ। ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਕਿ ਪੰਜ ਮੈਂਬਰੀ ਕਮੇਟੀ ਵੀ ਸਰਕਾਰ ਨੇ ਬਣਾਈ ਆ, ਜਿਹਦੇ ਵਿੱਚ ਪੰਜ ਮੰਤਰੀ ਇਨਵੋਲਵ ਆ।
ਹੂੰ
ਛੱਬੀ ਤਰੀਕ ਨੂੰ ਸਾਡੀ ਵੀਡੀਓ ਵਾਇਰਲ ਹੁੰਦੀ ਆ, ਸਤਾਈ ਤਰੀਕ ਦੀ ਮੈਨੂੰ ਲੱਗਦਾ ਮੀਟਿੰਗ ਬੁਲਾਈ ਗਈ ਸੀ, ਅਠਾਈ ਨੂੰ ਉਹ ਕਮੇਟੀ ਬਣੀ ਆ, ਜਿਹਦੇ ਵਿੱਚ ਪੰਜ ਪੰਜ ਜ਼ਿਲ੍ਹੇ ਹਰੇਕ ਮੰਤਰੀ ਨੂੰ ਦਿੱਤੇ ਗਏ ਆ, ਠੀਕ ਹੈ।
ਹੂੰ
ਪ੍ਰਸ਼ਾਸਨ ਵੀ ਉਹਦੇ ਤੇ ਹੁਣ ਸਖਤ ਕਾਰਵਾਈ ਕਰ ਰਿਹਾ। ਅੱਗੇ ਪ੍ਰਸ਼ਾਸਨ ਆਪਾਂ ਹੋਰ ਜ਼ਿਲ੍ਹਿਆਂ ਦੇ ਵਿੱਚ, ਹੋਰ ਪਿੰਡਾਂ 'ਚ ਵੀ ਦੇਖਿਆ ਆਪਾਂ, ਜਿੱਥੇ ਪ੍ਰਸ਼ਾਸਨ ਨੇ ਨਸ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਆ, ਬਹੁਤ ਜ਼ਿਆਦਾ ਅਰੈਸਟ ਵੀ ਹੋ ਰਹੀ ਆ, ਤੇ ਬਾਕੀ ਜਿੰਨੇ ਤਸਕਰ ਆ, ਨਸ਼ਾ ਤਸਕਰ ਉਸ ਤੋਂ ਬਾਅਦ ਡਰੇ ਵੀ ਆ ਵੀ ਹਾਂ, ਇੱਕ ਡਰ ਦਾ ਮਾਹੌਲ, ਸਹਿਮ ਦਾ ਮਾਹੌਲ ਪੈਦਾ ਹੋਇਆ।
ਹੂੰ ਹੂੰ ਪਿੰਡ ਦੇ ਵਿੱਚ ਹੋਰ ਕਿਸੇ ਦੀ ਕਾਲ ਤਾਂ ਨਹੀਂ ਤੁਹਾਨੂੰ ਆਈ, ਕਿਸੇ ਹੋਰ ਧਮਕੀ ਵਗੈਰਾ ਉਸ ਤੋਂ ਬਿਨਾਂ, ਜਾਂ ਪਰਿਵਾਰ ਨੇ ਧਮਕੀਆਂ ਤੁਹਾਨੂੰ ਆਈਆਂ ਪਰਿਵਾਰ ਵੱਲੋਂ ਹਨਾ, ਹੋਰ ਕਿਸੇ ਦੀ ਉਹ ਤੋਂ ਕਿਸੇ ਨੇ ਉਹਨਾਂ ਨੇ ਫੋਨ ਕਰਵਾਇਆ ਹੋਵੇ ਕੋਈ ਐਦਾਂ ਦੀ?
ਨਹੀਂ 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 ਨਹੀਂ, ਉਸੇ ਪਰਿਵਾਰ ਵੱਲੋਂ ਮੈਨੂੰ ਧਮਕੀ ਆਈ ਸੀ, ਹੋਰ ਆਪਾਂ ਨੂੰ ਫਿਲਹਾਲ ਦੀ ਘੜੀ ਕੋਈ ਧਮਕੀ ਨਹੀਂ ਆਈ ਹੈਗੀ।
ਹੂੰ
ਮਹਾਰਾਜ ਅੰਗ ਸੰਗ ਆ ਜੀ, ਚੜ੍ਹਦੀ ਕਲਾ ਚ।
ਤੁਸੀਂ ਮਤਲਬ ਪੈਰ ਪਿੱਛੇ ਨਹੀਂ ਪੱਟਿਆ, ਤੁਸੀਂ ਅੱਗੇ ਹੀ ਪੱਟ ਰਹੇ ਹੋ ਅੱਗੇ।
ਨਹੀਂ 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 ਨਹੀਂ, ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੇ ਸੀਗੇ।
ਹੂੰ
ਦੇਖੋ, ਜੋ ਮਹਾਰਾਜ ਨੇ ਸਵਾਸ ਬਖਸ਼ਿਆ ਉਹ ਤਾਂ ਆਪਾਂ ਹਰ ਹੀਲੇ ਲੈ ਲੈਣੇ ਆ। ਇੱਕ ਆਪਾਂ ਕਹਿ ਸਕਦੇ ਹਾਂ ਵਿਧੀ ਬਣਦੀ ਆ, ਗੁਰੂ ਮਹਾਰਾਜ ਨੇ ਅਗਰ ਮੇਰੀ ਡਿਊਟੀ ਲਾਈ ਆ ਤਾਂ ਮੇਰਾ ਫਰਜ਼ ਬਣਦਾ ਕਿ ਮੈਂ ਉਹਨੂੰ ਇਮਾਨਦਾਰੀ ਦੇ ਨਾਲ ਨਿਭਾਵਾਂ ਤੇ ਇਮਾਨਦਾਰੀ ਨਾਲ ਨਿਭਾਵਾਂ।
ਇਹ ਗੁਰੂ ਮਹਾਰਾਜ ਕਰਦਾ ਬਾਈ ਜੀ ਹਨਾ। ਤੁਹਾਡੀ ਉਹ ਵੀਡੀਓ ਚਲੋ ਵਾਇਰਲ ਹੋਈ ਹੈ ਹਨਾ, ਹੋਰ ਸਰਪੰਚ ਹੋਰ ਵੀ ਹੈਗੇ ਨੇ ਪਿੰਡਾਂ ਦੇ ਵਿੱਚ, ਤੁਸੀਂ ਇੱਕ ਮਿਸਾਲ ਬਣੇ ਹੋ ਹੋਰ ਪਿੰਡਾਂ ਦੇ ਲਈ, ਪੰਜਾਬ ਦੇ ਲਈ।
ਬਿਲਕੁਲ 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 ਬਿਲਕੁਲ
ਤੁਹਾਡੀ ਭਗਵੰਤ ਮਾਨ ਨਾਲ ਗੱਲਬਾਤ ਵੀ ਹੋਈ ਹੈ, ਮੁੱਖ ਮੰਤਰੀ ਨਾਲ ਵੀ, ਬਹੁਤ ਵੱਡੀ ਗੱਲ ਹੁੰਦੀ ਹੈ ਬਾਈ ਇੱਕ ਸਰਪੰਚ ਨਾਲ ਗੱਲ ਹੋਣੀ।
ਬਿਲਕੁਲ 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 ਜੀ।
ਤੁਹਾਡੀ ਵੈਸੇ ਕੀ ਗੱਲਬਾਤ ਹੋਈ ਹੈ ਉਹਨਾਂ ਨਾਲ, ਤੁਹਾਨੂੰ ਕੀ ਕਿਹਾ ਜਦੋਂ ਗੱਲਬਾਤ ਹੋਈ?
ਆ ਮੇਰੀ ਜਦੋਂ ਪਹਿਲੇ ਦਿਨ ਉਹਨਾਂ ਨਾਲ ਗੱਲਬਾਤ ਹੋਈ ਸੀ ਸਤਾਈ ਤਰੀਕ ਨੂੰ ਆ ਸੱਤ ਕੁ ਵਜੇ ਉਹਨਾਂ ਦੀ ਮੈਨੂੰ ਸ਼ਾਮ ਨੂੰ ਕਾਲ ਆਈ ਸੀ, ਤੇ ਜਦੋਂ ਗੱਲਬਾਤ ਹੋਈ ਉਹਨਾਂ ਨੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਮੇਰਾ ਹਾਲ ਚਾਲ ਜਾਣਿਆ।
ਹੂੰ
ਉਹਨਾਂ ਨੇ ਮੈਨੂੰ ਪੁੱਛਿਆ ਕਿ ਸਰਪੰਚ ਸਾਹਿਬ ਇੱਕ ਵੀਡੀਓ ਵਾਇਰਲ ਹੋਈ ਆ, ਕਮਿਸ਼ਨਰ ਸਾਹਿਬ ਦੇ ਥਰੂ ਮੇਰੀ ਗੱਲਬਾਤ ਹੋਈ ਸੀ ਉਹਨਾਂ ਨਾਲ, ਤੇ ਉਹਨਾਂ ਨੇ ਕਿਹਾ ਕਿ ਇੱਕ ਵੀਡੀਓ ਅਸੀਂ ਦੇਖੀ ਆ ਵੀ ਉਹ ਕੀ ਸੀਨ ਆ, ਤੇ ਉਹਨਾਂ ਨੂੰ ਮੈਂ ਪ੍ਰੋਪਰ ਸਿਚੁਏਸ਼ਨ ਦੱਸੀ ਵੀ ਸਰ ਇਦਾਂ ਵਾ।
ਹੂੰ ਹੂੰ
ਉਹਨਾਂ ਨੇ ਉਸ ਪਰਿਵਾਰ ਬਾਰੇ ਮੇਰੇ ਤੋਂ ਪੁੱਛਿਆ ਕਿ ਉਹ ਪਰਿਵਾਰ ਕਰਦਾ ਕੀ ਆ, ਠੀਕ ਹੈ, ਉਹਨਾਂ ਤੇ ਪਹਿਲਾਂ ਵੀ ਕੋਈ ਪਰਚਾ ਦਰਜ ਆ।
ਹੂੰ
ਪੂਰੀ ਡਿਟੇਲ ਦੇ ਵਿੱਚ ਉਹਨਾਂ ਨੇ ਮੇਰੇ ਨਾਲ ਸੱਤ ਅੱਠ ਮਿੰਟ ਗੱਲ ਹੋਈ ਆ ਉਸ ਦਿਨ ਫਸਟ ਡੇ, ਠੀਕ ਹੈ।
ਹੂੰ
ਉਸ ਤੋਂ ਬਾਅਦ ਉਹਨਾਂ ਨੇ ਸੇਮ ਐਸਐਸਪੀ ਸਾਹਿਬ ਨੂੰ ਲਾਈਨ ਤੇ ਲਿਆ। ਉਸੇ ਟਾਈਮ ਉਹਨਾਂ ਨੇ ਐਸਐਸਪੀ ਸਾਹਿਬ ਨੂੰ ਬੋਲਿਆ ਕਿ ਅਗਰ ਇਹ ਵੀਡੀਓ ਵਾਇਰਲ ਹੋ ਕੇ ਮੇਰੇ ਤੱਕ ਪਹੁੰਚ ਸਕਦੀ ਆ, ਕਿ ਮੈਂ ਦੇਖ ਕੇ ਇੱਕ ਸਰਪੰਚ ਨੂੰ ਕਾਲ ਲਗਾ ਕੇ ਪੁੱਛ ਸਕਦਾ ਵੀ ਇਹਦੇ ਤੇ ਕਾਰਵਾਈ ਹੋਈ ਕਿ ਨਹੀਂ ਹੋਈ, ਤਾਂ ਤੁਸੀਂ ਕੀ ਕਰ ਰਹੇ ਹੋ?
ਹੂੰ ਹੂੰ
ਉਹਨਾਂ ਨੇ ਪ੍ਰਸ਼ਾਸਨ ਨੂੰ ਤਾੜਿਆ ਵੀ ਤੇ ਤੁਰੰਤ ਉਹਨਾਂ ਨੇ ਜੋ ਬਣਦੀ ਕਾਰਵਾਈ ਸੀ ਉਹਦੇ ਤੇ ਕਰਵਾਈ। ਤੇ ਨੈਕਸਟ ਡੇ ਮੈਨੂੰ ਉਹਨਾਂ ਨੇ ਬਾਰਾਂ ਕੁ ਵਜੇ ਕਰੀਬ ਕਾਲ ਆਈ, ਬਾਰਾਂ ਤੋਂ ਪੰਦਰਾਂ ਮਿੰਟ ਉਸ ਦਿਨ ਮੇਰੀ ਗੱਲ ਹੋਈ। ਉਹਨਾਂ ਨੇ ਮੇਰੇ ਤੋਂ ਪੁੱਛਿਆ ਕਿ ਹਾਂ ਸੈਟੀਸਫਾਈ ਹੋ ਜੀ? ਮੈਂ ਕਿਹਾ ਹਾਂਜੀ ਸੈਟੀਸਫਾਈ ਹਾਂ।
ਹੂੰ
ਉਹਨਾਂ ਨੇ ਦੱਸਿਆ ਕਿ ਹਾਂ ਪਿੰਡ ਨਗਰ ਖੁਸ਼ ਆ। ਮੈਂ ਕਿਹਾ ਬਿਲਕੁਲ ਖੁਸ਼ ਆ ਜੀ। ਉਹਨਾਂ ਨੇ ਉਸ ਤੋਂ ਬਾਅਦ ਮੇਰੇ ਤੋਂ ਪੁੱਛਿਆ ਵੀ ਅਗਰ ਹੋਰ ਵੀ ਕੋਈ ਹੈ ਸਾਨੂੰ ਉਹ ਵੀ ਜਾਣਕਾਰੀ ਦਿਓ ਕਿ ਆਪਾਂ ਸਾਨੂੰ ਤੁਹਾਡੇ ਵਰਗੇ ਸਰਪੰਚਾਂ ਦੀ ਲੋੜ ਆ। ਉਹਨਾਂ ਨੇ ਮੈਨੂੰ ਸਿਕਿਉਰਿਟੀ ਬਾਰੇ ਵੀ ਉਹਨਾਂ ਨੇ ਕਿਹਾ ਵੀ ਅਗਰ ਤੁਹਾਨੂੰ ਕੋਈ ਨੀਡ ਹੈ।
ਹੂੰ ਵੀ ਮਤਲਬ ਜੇ ਧਮਕੀ ਆ ਰਹੀ ਹੈ ਤੁਹਾਨੂੰ, ਉਹ ਵੀ ਗੱਲ ਤੁਸੀਂ ਕਰੀ ਹੋਣੀ ਵੀ ਧਮਕੀਆਂ ਆਈ ਵੀ ਮੈਨੂੰ ਆਈਆਂ ਨੇ।
ਮੈਂ ਕਿਹਾ ਨਹੀਂ ਸਰ ਕੋਈ, ਬਿਲਕੁਲ ਬਿਲਕੁਲ ਵੀ ਬਿਲਕੁਲ। ਉਹਨਾਂ ਨੇ ਜਦੋਂ ਪੁੱਛਿਆ ਧਮਕੀ ਵਗੈਰਾ ਉਹਨਾਂ ਸਿਕਿਉਰਿਟੀ, ਮੈਂ ਕਿਹਾ ਨਹੀਂ ਜੀ ਮੈਨੂੰ ਸਿਕਿਉਰਿਟੀ ਵਗੈਰਾ ਦੀ ਤਾਂ ਕੋਈ ਲੋੜ ਨਹੀਂ, ਕਿਉਂਕਿ ਮੇਰੇ ਨਾਲ ਮੈਂ ਕਿਹੜਾ ਇਕੱਲਾ ਕੰਮ ਕਰਦਾ ਜੀ, ਤੀਹ ਤੋਂ ਪੈਂਤੀ ਮੁੰਡੇ ਆ।
ਹੂੰ ਅੱਛਾ ਜੀ।
ਅਗਰ ਮੈਨੂੰ ਇੱਕ ਅੱਧਾ ਸਿਕਿਉਰਿਟੀ ਤੁਸੀਂ ਦੇ ਵੀ ਦੋਗੇ ਤੇ ਤੀਹ ਪੈਂਤੀ ਮੁੰਡਿਆਂ ਦੀ ਸਿਕਿਉਰਿਟੀ ਕੌਣ ਕਰੇਗਾ, ਕਿਉਂਕਿ ਉਹ ਵੀ ਮੇਰੇ ਨਾਲ ਕੰਮ ਕਰਦੇ ਆ ਜੀ।
ਹਾਂਜੀ ਹਾਂ। ਹੂੰ
ਇਸ ਕਰਕੇ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ ਵੀ ਅਸੀਂ ਚੱਲ ਰਹੇ ਹਾਂ, ਵੀ ਹਾਂ ਸਾਡਾ ਸਾਥ ਦੇ ਦਿਓ ਵੀ ਹਾਂ ਜੋ ਅਸੀਂ ਸਟੈਪ ਪੱਟ ਰਹੇ ਹਾਂ ਤੁਹਾਡੇ ਆਸਰੇ ਪੱਟ ਰਹੇ ਹਾਂ, ਕਿਉਂਕਿ ਤੁਹਾਡੇ ਕੋਲ ਤਾਂ ਪਾਵਰ ਹੈ ਇੱਕ ਬਹੁਤ ਵੱਡੀ, ਵੀ ਉਹਦੇ ਨਾਲ ਸਾਡਾ ਸਾਥ ਦੇ ਦਿਓ, ਪ੍ਰਸ਼ਾਸਨ ਦਾ ਸਹਿਯੋਗ ਹੋ ਜਾਵੇ, ਵੀ ਇਹਨਾਂ ਤੇ ਬਣਦੀ ਕਾਰਵਾਈ ਹੋ ਜਾਵੇ।
ਹੂੰ
ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਹਾਂ ਐਸਐਸਪੀ ਸਾਹਿਬ ਨੂੰ ਮੈਂ ਉਹਨਾਂ ਨੇ ਕਿਹਾ ਵੀ ਹਾਂ ਮੈਂ ਮੈਂ ਮਾਨ ਸਾਹਿਬ ਨੂੰ ਕਿਹਾ, ਮੈਂ ਕਿਹਾ ਮਾਨ ਸਾਹਿਬ ਤੁਸੀਂ ਕੱਲ੍ਹ ਕਹਿ ਰਹੇ ਸੀਗੇ ਐਸਐਸਪੀ ਸਾਹਿਬ ਨੂੰ ਵੀ ਇਦਾਂ ਦੇ ਸਰਪੰਚਾਂ ਦਾ ਸਾਥ ਦਿਓ, ਵੀ ਆਪਾਂ ਇਹਨਾਂ ਨੂੰ ਮੋਟੀਵੇਟ ਕਰੀਏ, ਅੱਗੇ ਲੈ ਕੇ ਆਈਏ, ਵੀ ਤੁਸੀਂ ਇਨਾਮ ਦੀ ਵੀ ਗੱਲ ਕਰ ਰਹੇ ਸੀਗੇ ਵੀ ਹਾਂ ਅਗਰ ਤੁਸੀਂ ਇਨਾਮ ਦੇਣਾ ਚਾਹੁੰਦੇ ਹੋ, ਵੀ ਸਾਨੂੰ ਹੌਸਲਾ ਦੇਣਾ ਚਾਹੁੰਦੇ ਹੋ, ਤਾਂ ਮੈਨੂੰ ਤੁਸੀਂ ਇੱਕ ਮੇਰੇ ਪਿੰਡ ਲਈ ਮੁਹੱਲਾ ਕਲੀਨਿਕ ਤੇ ਮੇਰੇ ਪਿੰਡ ਦੇ ਬੱਚਿਆਂ ਲਈ ਗਰਾਊਂਡ ਦੇ ਦਿਓ, ਮੈਂ ਉਹਨੂੰ ਇਨਾਮ ਸਮਝੂੰਗਾ।
ਹੂੰ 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 ਹੂੰ।
ਤੇ ਉਹਨਾਂ ਨੇ ਉਹਦੇ ਲਈ ਵੀ ਵਾਅਦਾ ਕੀਤਾ ਵਾ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਪਿੰਡ 'ਚ ਬਣਵਾਵਾਂਗੇ।
ਬਈ ਕਈ ਲੋਕ ਕਹਿੰਦੇ ਨੇ, ਵਿਰੋਧੀ ਧਿਰਾਂ ਵੀ ਕਹਿੰਦੀਆਂ ਨੇ ਨਾ ਵੀ ਇਹ ਸਰਕਾਰ ਤਾਂ ਪਿਛਲੀਆਂ ਸਰਕਾਰਾਂ ਨਾਲੋਂ ਮਾੜੀ ਸਰਕਾਰ ਹੈ। ਤੁਸੀਂ ਪਿੰਡ ਦਾ ਸਰਪੰਚ ਹੋ, ਕੀ ਲੱਗਦਾ ਵੀ ਪਹਿਲਾਂ ਵੀ ਸਰਕਾਰਾਂ ਆਈਆਂ ਨੇ ਤੇ ਹੁਣ ਵੀ ਸਰਕਾਰ ਹੈ, ਤੁਸੀਂ ਇਸ ਮੌਜੂਦਾ ਸਰਕਾਰ ਦੇ ਸਰਪੰਚ ਹੋ, ਕੀ ਫਰਕ ਦੇਖਦੇ ਹੋ?
ਬਿਲਕੁਲ ਬਿਲਕੁਲ ਜੀ। ਨਹੀਂ ਦੇਖੋ ਆਪਾਂ ਕਹਿ ਸਕਦੇ ਹਾਂ, ਕਹਿੰਦੇ ਹੁੰਦੇ ਆ ਵੀਰੇ ਛੱਜ ਤਾਂ ਬੋਲੇ ਛਾਨਣੀ ਕੀ ਬੋਲੇ।
ਹੂੰ
ਹਾਂ ਜਿਨ੍ਹਾਂ ਨੇ ਪਹਿਲਾਂ ਨੇ ਨਹੀਂ ਕਹਿੰਦੇ, ਇੱਕ ਪਾਸ ਪਾਸ ਸਾਹਿਬ ਦਾ ਸ਼ੇਅਰ ਸੀਗਾ ਵੀ ਅੱਕ ਦੀ ਨਾ ਖਾਈਏ ਕੁੰਬਲੀ, ਸੱਪ ਦਾ ਨਾ ਖਾਈਏ ਮਾਸ ਜੀ, ਜਿਹੜੇ ਅੱਜ ਤੱਕ ਰਹੇ ਲੁੱਟਦੇ ਉਹਨਾਂ ਤੋਂ ਦੱਸੋ ਕਾਹਦੀ ਆਸ ਜੀ। ਜੇ ਉਹਨਾਂ ਨੇ ਜਿਹੜੇ ਆਪ ਅੱਜ ਤੱਕ ਲੁੱਟਦੇ ਰਹੇ ਆਪਾਂ ਨੂੰ, ਠੀਕ ਹੈ, ਉਹਨਾਂ ਨੂੰ ਤਾਂ ਬੋਲਣ ਦਾ ਹੱਕ ਹੀ ਨਹੀਂ ਬਣਦਾ।
ਹੂੰ
ਹਾਂ ਜੇ ਆਪਾਂ ਚੰਗਾ ਕੰਮ ਕਰ ਰਹੇ ਹਾਂ, ਮੈਂ ਉਸ ਦਿਨ ਲਿਵਿੰਗ ਇੰਡੀਆ ਨਿਊਜ਼ ਤੇ ਡਿਬੇਟ ਦੇ ਵਿੱਚ ਵੀ ਬੈਠਿਆ ਸੀਗਾ ਸ਼ਾਮ ਨੂੰ, ਤੇ ਜਦੋਂ ਮੇਰੀ ਉਸ ਟਾਈਮ ਵੀ ਗੱਲ ਹੋ ਰਹੀ ਸੀ, ਇੱਕ ਕਾਂਗਰਸ ਦੇ ਆਪਣੇ ਨੁਮਾਇੰਦੇ ਬੈਠੇ ਸੀ ਉੱਥੇ, ਉਹਨਾਂ ਨੇ ਕਿਹਾ ਕਿ ਹਾਂ ਇਹਨਾਂ ਨੇ ਇੰਨੇ ਸਮੇਂ ਤੋਂ ਨਹੀਂ ਕੀਤਾ, ਇਹਨਾਂ ਨੇ ਇੰਨੇ ਵਾਅਦੇ ਕੀਤੇ ਸੀ, ਆਹ ਕੀਤਾ ਸੀ।
ਅੱਛਾ ਅੱਛਾ ਜੀ।
ਮੈਂ ਉਹਨਾਂ ਨੂੰ ਕਿਹਾ, ਉਹਨਾਂ ਨੂੰ ਵੀ ਕਿਹਾ ਸੀ ਕਿ ਸਰ ਦੇਖੋ ਜੇ ਕੋਈ ਚੰਗਾ ਕੰਮ ਕਰ ਰਿਹਾ ਵੀ ਉਹਦੀ ਘੱਟੋ ਘੱਟ ਪ੍ਰਸ਼ੰਸਾ ਹੀ ਕਰ ਦਈਏ ਵੀ ਦੇਰ ਆਏ ਦਰੁਸਤ ਆਏ ਬਾਈ, ਅੱਜ ਕੰਮ ਹੋਣ ਲੱਗਿਆ ਵੀ ਅਸੀਂ ਨਾਲ ਆ ਤੁਹਾਡੇ, ਕਿਉਂਕਿ ਨਸ਼ਿਆਂ ਦਾ ਮੁੱਦਾ ਕਿਸੇ ਪਾਰਟੀ ਦਾ ਮੁੱਦਾ ਨਹੀਂ।
ਹੂੰ ਹੂੰ ਹੂੰ
ਇੱਥੇ ਆਪਾਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਵਾਨੀ ਦਾ ਮੁੱਦਾ, ਆਪਣੇ ਕਿਸਾਨੀ ਦੇ ਅੱਜ ਧਰਨੇ ਲੱਗਦੇ ਆ, ਕਿਸਾਨੀ ਵੀ ਆਪਾਂ ਤਾਂ ਕਰਾਂਗੇ ਜੇ ਜਵਾਨੀ ਬਚੀ ਹੋਊ ਸਾਡੀ।
ਹੂੰ ਹੂੰ
ਜੇ ਜਵਾਨੀ ਸਾਡੀ ਘਾਣ ਹੋ ਗਿਆ, ਕਿਸਾਨੀ ਕੌਣ ਕਰੂਗਾ ਅੱਗੇ ਜਾ ਕੇ?
ਹੂੰ
ਸੋ ਇਹ ਮੁੱਦੇ ਇੱਕ ਦੂਜੇ ਦੇ ਨਾਲ ਜੁੜੇ ਹੁੰਦੇ ਆ। ਜਵਾਨੀ ਬਚਾ ਲਈਏ, ਕਿਸਾਨੀ ਵੀ ਬਚਾਵਾਂਗੇ ਅਸੀਂ।
ਬਈ ਵਿਰੋਧੀ ਧਿਰਾਂ ਸਿਰਫ ਨੈਗੇਟਿਵ ਬੋਲਣਾ ਹੁੰਦਾ ਹੈ, ਜਿਹੜੀ ਚੰਗਾ ਕੰਮ ਕਰਦੇ ਨੇ ਉਹ ਸਿਫਤ ਕੋਈ ਨਹੀਂ ਕਰਦਾ।
ਬਿਲਕੁਲ ਬਿਲਕੁਲ
ਕਿਸੇ ਵੀ ਸਰਕਾਰ ਚ ਆ ਜਾਵੇ, ਭਾਵੇਂ ਭਾਵੇਂ ਕਾਂਗਰਸ ਸੱਤਾ ਵਿੱਚ ਆ ਜਾਵੇ, ਭਾਵੇਂ ਅਕਾਲੀ ਆ ਜਾਵੇ, ਦੂਜੀ ਧਿਰ ਨੇ ਤਾਂ ਮਾੜਾ ਕਹਿਣਾ ਹੀ ਕਹਿਣਾ।
ਬਿਲਕੁਲ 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 ਬਿਲਕੁਲ। ਉਹ ਤਾਂ ਕਹਿੰਦੇ ਹੁੰਦੇ ਜੀ ਆਪਦੀਆਂ ਕੱਛ 'ਚ ਦੂਜੇ ਦੀਆਂ ਹੱਥ 'ਚ, ਉਹ ਕੰਮ ਆ ਜੀ।
ਹਾਂ, ਤੇ ਕਈ ਕਹਿੰਦੇ ਨੇ ਹੁਣ ਜਦੋਂ ਚੰਗਾ ਕੰਮ ਕਰ ਰਿਹਾ ਭਗਵੰਤ ਮਾਨ, ਐਕਸ਼ਨ ਲੈ ਰਿਹਾ, ਘਰ ਢਵਾ ਰਿਹਾ ਜਿਨ੍ਹਾਂ ਨੇ ਨਸ਼ੇ ਨਾਲ ਆਪਣੇ ਘਰ ਬਣਾਏ ਨੇ, ਪ੍ਰਾਪਰਟੀਆਂ ਬਣਾਈਆਂ ਨੇ ਨਾ, ਕਈ ਇਹ ਕਹਿੰਦੇ ਨੇ ਵੀ ਇਹ ਘਰ ਢਾਉਣੇ ਗਲਤ ਨੇ, ਵੀ ਹਾਈ ਕੋਰਟ ਦੇ ਖਿਲਾਫ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਦੇਖੋ, ਉਹ ਤਾਂ ਕਾਨੂੰਨ ਨੂੰ ਪਤਾ ਹੋਏਗਾ ਜੀ, ਆਪਾਂ ਦਾ ਜੋ ਪ੍ਰਸ਼ਾਸਨ ਬਣਦੀ ਕਾਰਵਾਈ ਆ ਪ੍ਰਸ਼ਾਸਨ ਕਰ ਰਿਹਾ ਜੀ, ਉਹ ਆਪਣੇ ਹੱਥ ਤਾਂ ਨਹੀਂ, ਕਿਉਂਕਿ ਸਾਡੀ ਲੜਾਈ ਕਿਸੇ ਦੀ ਛੱਤ ਖੋਹਣ ਨਾਲ ਨਹੀਂ, ਸਾਡੀ ਲੜਾਈ ਨਸ਼ਿਆਂ ਦੇ ਨਾਲ ਆ।
ਹੂੰ ਹੂੰ ਹੂੰ
ਕਿਉਂਕਿ ਦੇਖੋ ਨਸ਼ੇ ਵੇਚਦੇ ਆ ਜੋ, ਉਹਨਾਂ ਦਾ ਕਸੂਰ ਆ, ਨਾ ਕਿ ਉਹਨਾਂ ਬੱਚ ਉਹਨਾਂ ਦੇ ਗਾਹਾਂ ਬੱਚਿਆਂ ਦਾ ਕਸੂਰ ਆ।
ਹੂੰ
ਕਿਉਂਕਿ ਅਸੀਂ ਤਾਂ ਖੁਦ ਜੋ ਵੀ ਪੰਚ ਸਰਪੰਚ ਮੇਰੇ ਵਰਗੇ ਹੋਰ ਵੀ ਆ ਜੋ ਇਮਾਨਦਾਰੀ ਨਾਲ ਕੰਮ ਕਰਦੇ ਆ, ਜਿਵੇਂ ਕੋਈ ਵੀ ਸਕੀਮ ਆਉਂਦੀ ਆ, ਮੈਂ ਤਾਂ ਖੁਦ ਪਿੰਡ 'ਚ ਆਪਣੇ ਪਿੰਡ 'ਚ ਇੱਟ ਵਾਲੇ ਵਾਲਿਆਂ ਦੇ ਫਾਰਮ ਭਰਾ ਰਿਹਾ ਵਾਂ ਵੀ ਅਗਰ ਕਿਸੇ ਦੀ ਛੱਤ ਡਿੱਗ ਰਹੀ ਆ, ਅਸੀਂ ਭਰਵਾ ਕੇ ਫਾਰਮ ਉਹਨਾਂ ਦੀ ਛੱਤ ਪੱਕੀ ਕਰਾ ਦਈਏ। ਅਸੀਂ ਕਿਉਂ ਕਿਸੇ ਦੀ ਛੱਤ ਖੋਵਾਂਗੇ?
ਸਹੀ ਗੱਲ ਆ ਬਾਈ। ਪਿੰਡ ਲੈਵਲ ਤੋਂ ਜੇ ਆਪਾਂ ਸ਼ੁਰੂਆਤ ਕਰੀਏ ਹਨਾ, ਜਿਵੇਂ ਹੁਣ ਚਲੋ ਮੁੱਖ ਮੰਤਰੀ ਪੂਰਾ ਪੰਜਾਬ ਦੇ ਦਾ ਵਾ, ਪਿੰਡ ਲੈਵਲ ਤੇ ਪਿੰਡ ਆਪਣਾ ਸੁਧਾਰੀਏ, ਇਕੱਲਾ ਇਕੱਲਾ ਪਿੰਡ ਜੇ ਇੱਦਾਂ ਸਖਤ ਹੋਵੇ ਸਰਪੰਚ, ਤਾਂ ਕੀ ਗੱਲ ਆਪਾਂ ਪੰਜਾਬ 'ਚ ਨਸ਼ਾ ਖਤਮ ਨਹੀਂ ਕਰ ਸਕਦੇ?
ਬਿਲਕੁਲ ਜੀ, ਬਿਲਕੁਲ ਖਤਮ ਕਰ ਸਕਦੇ ਹਾਂ ਜੀ। ਕੋਈ ਵੀ ਹੈ, ਇੱਕ ਹੰਬਲਾ ਮਾਰਨਾ ਜ਼ਰੂਰੀ ਹੁੰਦਾ ਜੀ।
ਹੂੰ
ਇੱਕ ਆਪਾਂ ਨੂੰ ਗੁਲਾਮੀ ਦੇ ਵਿੱਚੋਂ ਬਾਹਰ ਨਿਕਲਣਾ ਪੈਣਾ, ਇੱਕ ਡਰ ਕੱਢਣਾ ਪੈਣਾ ਆਪਾਂ, ਕਿਉਂਕਿ ਕੋਈ ਵੀ ਬੰਦਾ ਇੱਥੇ ਗੁਲਾਮ ਨਹੀਂ, ਗੁਲਾਮ ਸਿਰਫ ਆਪਣੀ ਸੋਚ ਆ।
ਹੂੰ
ਜੇ ਆਪਾਂ ਆਪਣੀ ਉਹ ਸੋਚ ਨੂੰ ਆਜ਼ਾਦ ਕਰ ਲਿਆ ਕਿ ਆਪਾਂ ਅੱਗੇ ਦੀ ਅੱਗੇ ਚੱਲਣ ਲੱਗ ਗਏ, ਜੋ ਆਪਾਂ ਨੂੰ ਲੱਗਦਾ ਕਿ ਹਾਂ ਇੱਥੇ ਮੈਂ ਸਹੀ ਹਾਂ, ਵੀ ਆਪਾਂ ਦੁਨੀਆ ਦੀ ਪਰਵਾਹ ਨਹੀਂ ਕਰਨੀ, ਮੈਨੂੰ ਇਹ ਕੰਮ ਕਰਨਾ ਚਾਹੀਦਾ।
ਹੂੰ
ਆਪਾਂ ਵਾਹਿਗੁਰੂ ਦੇ ਆਸਰੇ ਤੁਰੇ ਫਿਰਦੇ ਹਾਂ, ਵਾਹਿਗੁਰੂ ਦੇਣ ਵਾਲਾ ਆਪਾਂ ਨੂੰ, ਉਹ ਅੱਗੇ ਵੀ ਲੈ ਕੇ ਜਾਊਗਾ, ਉਂਗਲ ਫੜ ਕੇ ਜਿਹੜਾ ਤੋੜ ਰਿਹਾ ਬਾਹੋਂ ਫੜ ਕੇ ਪਾਰ ਵੀ ਲਾਊਗਾ।
ਹੂੰ
ਸੋ ਉਹਦੇ ਆਸਰੇ ਆਪਾਂ ਨੂੰ ਚੱਲਣਾ ਚਾਹੀਦਾ। ਸਰਕਾਰਾਂ 'ਚ ਫਿਰ ਆਪਾਂ ਦੋਸ਼ ਕਰਨੇ ਘੱਟ ਕਰ ਦਿਆਂਗੇ ਜੇ ਆਪਾਂ ਪਿੰਡ ਪਿੰਡ ਪੱਧਰ ਤੇ ਪਿੰਡ ਜਗਾ ਲਏ, ਫਿਰ ਆਪਾਂ ਸਰਕਾਰਾਂ ਨੂੰ ਦੋਸ਼ ਨਹੀਂ ਦਿਆਂਗੇ। ਸਰਕਾਰ ਕੋਈ ਵੀ ਆਵੇ ਐਕਸ ਵਾਈ ਜ਼ੈਡ ਪਾਰਟੀ, ਕਿਉਂਕਿ ਅਗਰ ਪਿੰਡਾਂ 'ਚੋਂ ਸਾਫ਼ ਹੋ ਗਿਆ ਤਾਂ ਪੰਜਾਬ ਤਾਂ ਆਪੇ ਸਾਂਭਿਆ ਗਿਆ।
ਬਈ ਨਸ਼ੇ ਤੋਂ ਇਲਾਵਾ ਹਨਾ ਹੋਰ ਪਿੰਡ ਦੇ ਵਿੱਚ ਨਾਲੀਆਂ ਗਲੀਆਂ ਨੇ, ਉਸ ਤੋਂ ਇਲਾਵਾ ਹੋਰ ਕੀ ਕੀ ਕੰਮ ਹੋਣਾ ਚਾਹੀਦਾ ਜੋ ਪਿੰਡ ਵਿੱਚ ਨਹੀਂ ਹੋ ਰਿਹਾ?
ਨਹੀਂ, ਗਲੀਆਂ ਨਾਲੀਆਂ ਦੇਖੋ ਬਾਈ ਜੀ ਬਣਦੀਆਂ ਹੀ ਆਉਂਦੀਆਂ ਸੀ ਪਹਿਲਾਂ ਵੀ, ਜਦੋਂ ਮੈਂ ਇਲੈਕਸ਼ਨ ਲੜੀ ਸੀ, ਕਿਉਂਕਿ ਮੈਂ ਉੱਥੇ ਵੀ ਇਹੀ ਰੱਖਿਆ ਸੀ ਮੁੱਦਾ ਕਿ ਦੇਖੋ ਜਿੱਥੇ ਚਾਰ ਘਰ ਨਵੇਂ ਪੈ ਗਏ, ਗਲੀ ਤਾਂ ਉਧਰ ਨੂੰ ਨਿਕਲ ਜਾਣੀ ਆ ਇੱਕ, ਉਹ ਤਾਂ ਇਹ ਵਿਕਾਸ ਹੁੰਦੇ ਹੀ ਰਹਿਣੇ ਆ, ਪਹਿਲਾਂ ਵੀ ਹੁੰਦੇ ਆ, ਇਹ ਹੁਣ ਵੀ ਹੁੰਦੇ ਰਹਿਣਗੇ।
ਹੂੰ ਹੂੰ ਹੂੰ
ਸਾਡਾ ਮੇਨ ਮਕਸਦ ਆ ਆਪਣੀ ਜਵਾਨੀ ਨੂੰ ਨਸ਼ਿਆਂ ਤੋਂ ਤੋੜ ਕੇ ਗਰਾਊਂਡ ਦੇ ਨਾਲ ਜੋੜ ਲਈਏ, ਗਰਾਊਂਡਾਂ ਆਪਾਂ ਡਿਵੈਲਪ ਕਰ ਲਈਏ ਆਪਣੀਆਂ, ਠੀਕ ਹੈ, ਐਜੂਕੇਸ਼ਨ ਸਿਸਟਮ ਨੂੰ ਅਸੀਂ ਬਿਹਤਰ ਕਰ ਲਈਏ ਆਪਣੇ ਨੂੰ।
ਹੂੰ
ਪਿੰਡਾਂ ਦੇ ਵਿੱਚ ਜਿਵੇਂ ਅਸੀਂ ਪਹਿਲਾਂ ਵੀ ਬੱਚਿਆਂ ਦੇ ਅਸੀਂ ਕਰਵਾਏ ਆ ਡਰਾਇੰਗ ਕੰਪੀਟੀਸ਼ਨ ਕਰਵਾਏ ਨੇ ਅਸੀਂ ਜਦੋਂ ਸਾਡੀ ਸਰਪੰਚੀ ਹੈ, ਉਸ ਤੋਂ ਬਾਅਦ ਅਸੀਂ ਇੱਕ ਵੀਕਲੀ ਪ੍ਰੋਗਰਾਮ ਰੱਖਣਾ ਸਟਾਰਟ ਕੀਤਾ ਸੀ, ਜਿਹਦੇ ਵਿੱਚ ਅਸੀਂ ਲੇਡੀਜ਼ ਨੂੰ ਅਵੇਅਰ ਕੀਤਾ ਸੀ ਇੱਕ ਦੋ ਵਾਰ ਤਾਂ, ਜਿਵੇਂ ਅੱਜ ਕੱਲ੍ਹ ਬੀ ਪੀ ਵਗੈਰਾ ਜਾਂ ਸ਼ੂਗਰ ਵਗੈਰਾ ਦੀਆਂ ਬਿਮਾਰੀਆਂ, ਉਹਨਾਂ ਤੇ ਕੈਂਪ ਲਵਾਏ, ਠੀਕ ਹੈ।
ਹੂੰ ਹੂੰ
ਪਿੰਡਾਂ ਦੇ ਵਿੱਚ ਕੋਈ ਵੀ ਸਾਡੇ ਸਰਕਾਰੀ ਸਰਕਾਰ ਦੀਆਂ ਸਹੂਲਤਾਂ ਬਹੁਤ ਆਉਂਦੀਆਂ ਨੇ ਜੋ ਆਪਣੇ ਪਿੰਡਾਂ ਤੱਕ ਨਹੀਂ ਪਹੁੰਚਦੀਆਂ, ਉਹਨਾਂ ਨੂੰ ਆਪਾਂ ਪਿੰਡ-ਪਿੰਡ ਲੈ ਆਈਏ, ਆਪਣੀ ਐਜੂਕੇਸ਼ਨ ਸਿਸਟਮ ਨੂੰ ਮਜ਼ਬੂਤ ਕਰ ਲਈਏ, ਜਵਾਨੀ ਨੂੰ ਬਚਾ ਲਈਏ, ਨਸ਼ਿਆਂ ਤੋਂ ਜੋੜ ਕੇ ਗਰਾਊਂਡਾਂ ਨਾਲ ਜੋੜ ਲਈਏ, ਸਾਡਾ ਪੰਜਾਬ ਆਪੇ ਹੀ ਸੋਹਣਾ ਬਣ ਜਾਊਗਾ ਵੀਰੇ।
ਹੂੰ ਬਈ ਲੱਗਦਾ ਇਹ ਸਰਕਾਰ ਦੇ ਵਿੱਚ ਜਿਹੜਾ ਸਮਾਂ ਰਹੇਗਾ ਸਰਕਾਰ ਦਾ ਵੀ ਨਸ਼ਾ ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ ਪਿੰਡ ਪਿੰਡ ਨਾ ਨਸ਼ਾ ਹੈ, ਜਦੋਂ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਸਕਦਾ ਹੈ, ਕਿੰਨਾ ਕੁ ਪਰਸੈਂਟ ਤੁਹਾਨੂੰ ਲੱਗਦਾ ਵੀ ਇਹ ਜਿਹੜੀ ਇਹਨਾਂ ਨੇ ਸ਼ੁਰੂ ਕੀਤਾ ਹੈ ਘਰ ਢਾਉਣੇ ਵਾਲਾ ਕੰਮ, ਵੀ ਕਿੰਨਾ ਕੁ ਨਸ਼ਾ ਖਤਮ ਹੋ ਸਕਦਾ ਇਹਦੇ ਨਾਲ?
ਬਿਲਕੁਲ, ਦੇਖੋ ਜੀ, ਕੋਸ਼ਿਸ਼ ਤਾਂ ਹਰ ਕੋਈ ਕਰਦਾ। ਆਪਾਂ ਨੂੰ ਇੱਕ ਉਮੀਦ ਆ, ਜਦੋਂ ਆਪਾਂ ਇੱਕ ਐਗਜ਼ਾਮ ਦਿੰਦੇ ਆ, ਆਪਾਂ ਨੂੰ ਉਮੀਦ ਹੁੰਦੀ ਆ ਕਿ ਮੈਂ ਵਧੀਆ ਨੰਬਰਾਂ 'ਚ ਪਾਸ ਹੋਵਾਂ। ਉਸੇ ਤਰ੍ਹਾਂ ਸਾਨੂੰ ਵੀ ਉਮੀਦ ਆ ਕਿ ਅਸੀਂ ਇੱਕ ਵਧੀਆ ਕੰਮ ਕਰਾਂਗੇ, ਸਰਕਾਰ ਨੂੰ ਵੀ ਪੂਰੀ ਉਮੀਦ ਹੋਏਗੀ ਕਿ ਅਸੀਂ ਵਧੀਆ ਕੰਮ ਕਰਕੇ ਨਸ਼ੇ ਦੀ ਜੜ ਪੱਟਾਂਗੇ। ਠੀਕ ਹੈ, ਉਹਦੇ ਨਾਲ ਡਰ ਦਾ ਮਾਹੌਲ ਵੀ ਬਣਿਆ ਵਾ। ਜਦੋਂ ਇੱਕ ਅੱਧਾ ਕੌਮ ਮਾਰ ਕੇ ਟੰਗਿਆ ਜਾਂਦਾ, ਬਾਕੀਆਂ ਨੂੰ ਡਰ ਆਪਣੇ ਆਪ ਪੈ ਜਾਂਦਾ।
ਹੂੰ
ਠੀਕ ਹੈ, ਉਸੇ ਤਰ੍ਹਾਂ ਜਦੋਂ ਆਪਾਂ ਕੋਈ ਸਖਤ ਡਿਸੀਜਨ ਲਵਾਂਗੇ, ਠੀਕ ਹੈ, ਉੱਥੇ ਲੱਤਾਂ ਖਿੱਚਣ ਵਾਲੇ ਵੀ ਬਹੁਤ ਹੁੰਦੇ ਆ ਤੇ ਪ੍ਰਸ਼ੰਸਾ ਕਰਨ ਵਾਲੇ ਵੀ ਬਹੁਤ ਹੁੰਦੇ ਆ। ਸੋ ਇਦਾਂ ਦੇ ਸਖਤ ਫੈਸਲੇ ਮੇਰਾ ਖਿਆਲ ਆ ਸਰਕਾਰ ਨੂੰ ਲੈਣੇ ਚਾਹੀਦੇ ਆ।
ਹੂੰ
ਹਾਂ, ਹੌਲੀ ਹੌਲੀ ਬੂੰਦ ਬੂੰਦ ਨਾਲ ਸਾਗਰ ਭਰਦਾ ਵਾ, ਜ਼ਰੂਰ ਜਿੱਤ ਪ੍ਰਾਪਤ ਕਰਾਂਗੇ ਅਸੀਂ ਨਸ਼ਿਆਂ ਦੇ ਉੱਤੇ।
ਬਈ ਕਈ ਤਾਂ ਸਰਪੰਚ ਬਣਦੇ ਨੇ ਪਿੰਡਾਂ ਦੇ ਵਿੱਚ ਸਿਰਫ ਵੀ ਗੱਡੀ ਦਾ ਨਾਮ ਲਿਖਿਆ ਵਾ ਸਰਪੰਚ ਹੈ, ਪਰ ਅਸਲੀ ਕੰਮ ਜਿਹੜਾ ਸਰਪੰਚ ਦਾ ਉਹ ਨਹੀਂ ਕਰਦੇ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਨਹੀਂ, ਬਿਲਕੁਲ ਸਹਿਮਤ ਹਾਂ ਜੀ।
ਇੱਕ ਇਹ ਗੱਲ ਨਾਲ ਕਿੰਨੀ ਕੁ ਸਹਿਮਤ ਹੋ?
ਦੇਖੋ, ਮੇਰੇ ਕੋਲ ਗੱਡੀ ਸਵਿਫਟ ਆ, ਬਾਪੂ ਦੀ ਦਿੱਤੀ ਹੋਈ ਆਪਣੇ ਦੀ, ਆਪਣੀ ਤਾਂ ਚਲੋ ਕਾਹਦੀ ਆ।
ਹੂੰ
ਆਪਾਂ ਨਾ ਗੱਡੀ ਤੇ ਅੱਜ ਤੱਕ ਲਿਖਾਇਆ, ਨਾ ਆਪਣੇ ਘਰ ਦੇ ਕੋਈ ਬਾਹਰ ਨੇਮ ਪਲੇਟ ਆ ਸਰਪੰਚ ਵਾਲੀ, ਕਿਉਂਕਿ ਸਰਪੰਚ ਦੇਖੋ ਚੰਗੇ ਕੰਮਾਂ ਨਾਲ ਹੀ ਪਛਾਣਿਆ ਜਾਣਾ। ਸਰਪੰਚ ਦੱਸਣ ਦੀ ਲੋੜ ਹੀ ਨਹੀਂ ਪੈਣੀ ਕਿ ਮੈਂ ਸਰਪੰਚ ਆ, ਕਿਉਂਕਿ ਅੱਜ ਗੁਰੂ ਮਹਾਰਾਜ ਦੀ ਇੰਨੀ ਕੁ ਕਿਰਪਾ ਹੋਈ ਆ, ਠੀਕ ਹੈ, ਕੋਈ ਇੱਕ ਨਾਰਗਵਾਲ ਦੇ ਸਰਪੰਚ ਦੇ ਨਾਂ ਨਾਲ ਮੇਰੀ ਪਛਾਣ ਬਣ ਚੁੱਕੀ।
ਸਹੀ ਗੱਲ ਹੈ ਜੀ।
ਮਹਾਰਾਜ ਇਸੇ ਤਰ੍ਹਾਂ ਕਿਰਪਾ ਕਰੂਗਾ ਜੀ, ਕੰਮਾਂ ਤੋਂ ਜਾਣ ਪਛਾਣ ਬਣਾਵਾਂਗੇ ਆਪਾਂ।
ਤੇ ਬਈ ਹੋਰ ਵੀ ਭਗਵੰਤ ਮਾਨ ਤੋਂ ਇਲਾਵਾ ਹੋਰ ਵੀ ਤੁਹਾਨੂੰ ਕਾਲਾਂ ਆਈ ਹੋਣੀਆਂ, ਹੋਰ ਕਿਹਦੇ ਕਿਹਦੇ ਕਾਲਾਂ ਤੁਹਾਨੂੰ ਐਪਰੀਸ਼ੀਏਸ਼ਨ ਦਿੱਤੀ ਹੋਣੀ ਲੋਕਾਂ ਨੇ?
ਬਿਲਕੁਲ, ਐਪਰੀਸ਼ੀਏਸ਼ਨ ਮੈਨੂੰ ਆਲੇ ਦੁਆਲੇ ਬਹੁਤ ਪਿੰਡਾਂ ਚੋਂ ਵੀ ਆਈ ਆ, ਠੀਕ ਹੈ, ਮੈਨੂੰ ਬਾਹਰੋਂ ਵੀ ਆਈ ਆ, ਕੈਨੇਡਾ, ਆਸਟ੍ਰੇਲੀਆ, ਜਿੱਥੇ ਜਿੱਥੇ ਮੇਰਾ ਨੰਬਰ ਪਹੁੰਚਦਾ ਗਿਆ ਮੈਨੂੰ ਬਹੁਤ ਨੇ ਪ੍ਰਸ਼ੰਸਾ ਕੀਤੀ ਹੈ ਸਾਡੀ।
ਹੂੰ
ਤਕਰੀਬਨ ਮੇਰੇ ਕੋਲੇ ਘਰੇ ਮਿਲਣ ਬਹੁਤ ਲੋਕ ਆਏ ਨੇ ਮੈਨੂੰ, ਠੀਕ ਹੈ।
ਹੂੰ
ਸਾਡੇ ਇਲਾਕੇ ਦੇ ਐਮ ਐਲ ਏ ਸਾਹਿਬ ਸਰਦਾਰ ਜੀਵਨ ਸਿੰਘ ਸੰਗੋਵਾਲ, ਉਹ ਪਹਿਲੇ ਦਿਨ ਤੋਂ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜੇ ਆ, ਬਹੁਤ ਲੋਕਾਂ ਨੇ ਪ੍ਰਸ਼ੰਸਾ ਕੀਤੀ।
ਹੂੰ ਬਈ ਨਸ਼ੇ ਕਰਕੇ ਹੀ ਨਾ ਵੀ ਨੌਜਵਾਨ ਨਸ਼ੇ 'ਚ ਨਾ ਪੈ ਜਾਵੇ, ਮੇਰਾ ਮੁੰਡਾ ਨਸ਼ੇ 'ਚ ਨਾ ਪੈ ਜਾਵੇ, ਇਹਦੇ ਕਰਕੇ ਵੀ ਕਈ ਜਿਹੜੇ ਨੌਜਵਾਨ ਨੇ ਅੱਜ ਕੱਲ੍ਹ ਬਾਹਰ ਜਾ ਰਹੇ ਨੇ ਆਪਣੇ ਉਹਨਾਂ ਮਾਂ ਬਾਪ ਨੂੰ ਡਰ ਹੈ ਵੀ ਨਸ਼ੇ 'ਚ ਨਾ ਪਾਏ, ਪੰਜਾਬ 'ਚ ਨਸ਼ਾ ਜ਼ਿਆਦਾ ਆ ਨਾ, ਵੀ ਉਹਨਾਂ ਨੂੰ ਬਾਹਰ ਭੇਜ ਦਈਏ ਉੱਥੇ ਸੁਧਰ ਸਹੀ ਰਹੂਗਾ।
ਬਿਲਕੁਲ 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 ਜੀ,
ਉਰੇ ਵੀ ਇਹ ਲੜਾਈਆਂ ਵੀ ਨੇ, ਨਸ਼ਾ ਇਹ ਜ਼ਿਆਦਾ ਚੱਲ ਚੱਲ ਪਿਆ ਅੱਜ ਕੱਲ੍ਹ।
ਬਿਲਕੁਲ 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 ਬਿਲਕੁਲ, ਉਹਦੇ ਕਰਕੇ ਸਾਡਾ ਬੱਚਾ ਜ਼ਿਆਦਾ ਬਾਹਰ ਜਾ ਰਿਹਾ ਜੀ। ਹੁਣ ਜੇ ਆਪਾਂ ਕਹੀਏ ਤਾਂ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਆਪਣੇ ਕਾਲਜ ਵੀ ਖਾਲੀ ਹੋ ਚੁੱਕੇ ਸੀ, ਦੋ ਸਾਲ ਪਹਿਲਾਂ ਜਦੋਂ ਪਿਛਲੇ ਟਰਮ ਵੀ ਦੇਖਦੇ ਹਾਂ ਕਾਲਜ ਖਾਲੀ ਹੋ ਚੁੱਕੇ ਸੀ।
ਹੂੰ
ਹੁਣ ਥੋੜ੍ਹੀ ਬਹੁਤੀ ਸਖਤੀ ਜਦੋਂ ਬਾਹਰਲਿਆਂ ਨੇ ਵੀ ਕੀਤੀ ਆ, ਆਪਣੇ ਇਮੀਗ੍ਰੇਸ਼ਨ ਥੋੜ੍ਹੇ ਰੂਲ ਉਹਨਾਂ ਦੇ ਸਖਤ ਹੋਏ ਆ, ਤਾਂ ਇਸ ਵਾਰ ਆਪਣੇ ਕਾਲਜਾਂ ਦੇ ਵਿੱਚ ਵੀ ਫੁੱਲ ਰੌਣਕ ਸੀ, ਕਾਲਜ ਵੀ ਭਰੇ ਆ। ਬਟ ਮਾਂ-ਬਾਪ ਨੂੰ ਕਿਤੇ ਨਾ ਕਿਤੇ ਡਰ ਆ ਕਿ ਬੱਚਾ ਸਾਡਾ ਗਲਤ ਸੰਗਤ 'ਚ ਨਾ ਜਾਵੇ, ਕਿਉਂਕਿ ਸੰਗਤ ਦਾ ਅਸਰ ਬਹੁਤ ਜ਼ਿਆਦਾ ਹੁੰਦਾ ਯੂਥ ਦੇ ਉੱਤੇ, ਕਿਉਂਕਿ ਉਹ ਉਮਰ ਹੀ ਇੱਕ ਉੱਦਾਂ ਦੀ ਹੁੰਦੀ।
ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ। ਹੋਰ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਹਾਂ, ਲਾਸਟ 'ਚ ਮੇਰਾ ਜਵਾਨੀ ਦੇ ਨਾਲ ਨਾਲ ਮੇਰਾ ਉਹਨਾਂ ਦੇ ਮਾਪਿਆਂ ਨੂੰ ਵੀ ਇਹੀ ਮੈਸੇਜ ਆ ਬਾਈ ਜੀ ਕਿ ਅਗਰ ਬੱਚਾ ਗਲਤ ਸੰਗਤ ਦੇ ਵਿੱਚ ਫਸ ਚੁੱਕਿਆ ਤੁਹਾਡਾ, ਕਿ ਆਪਾਂ ਉਹ ਚੀਜ਼ ਤੇ ਸ਼ਰਮ ਨਾ ਕਰੀਏ, ਆਪਾਂ ਉਹਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਈਏ, ਉਹਨੂੰ ਮੈਡੀਸਨ ਦੀ ਲੋੜ ਆ ਮੈਡੀਸਨ ਦਵਾਈਏ, ਮੈਡੀਟੇਸ਼ਨ ਦੀ ਲੋੜ ਆ ਮੈਡੀਟੇਸ਼ਨ ਦਵਾਈਏ।
ਹੂੰ
ਕਿਉਂਕਿ ਆਪਾਂ ਜਿੱਥੇ ਸ਼ਰਮ ਕਰ ਲੈਂਦੇ ਹਾਂ, ਕਿਸੇ ਵੀ ਚੀਜ਼ ਨੂੰ ਲੁਕੋ ਲੈਂਦੇ ਹਾਂ, ਤਾਂ ਉੱਥੇ ਉਹ ਥੋੜ੍ਹਾ ਨਸ਼ੇ ਦੇ ਵਿੱਚ ਪਹਿਲਾਂ ਇੱਕ ਬੱਚਾ ਕੀ ਆ ਸਸਤੇ ਨਸ਼ੇ ਦੇ ਉੱਤੇ ਥੋੜ੍ਹੀ ਜਿਹੀ ਡੋਜ਼ ਤੇ ਆ, ਉਹਦੀ ਡੋਜ਼ ਅੱਗੇ ਵੱਧਦੀ ਜਾਂਦੀ ਆ, ਠੀਕ ਹੈ।
ਹੂੰ
ਪਹਿਲੇ ਦਿਨ ਉਹ ਕਰਦਾ ਗਲਤੀ, ਠੀਕ ਹੈ, ਉਹ ਗਲਤੀ ਗੁਨਾਹ 'ਚ ਬਦਲ ਜਾਂਦੀ ਆ ਲਾਸਟ ਦੇ ਉੱਤੇ ਜਾ ਕੇ, ਜਦੋਂ ਆਪਾਂ ਉਹਨੂੰ ਖੁੱਲ੍ਹ ਕੇ ਨਹੀਂ ਦੱਸਦੇ। ਪਹਿਲਾਂ ਉਹ ਸ਼ੌਂਕ ਨਾਲ ਨਸ਼ਾ ਕਰਦਾ ਕਰਦਾ ਵਾ, ਠੀਕ ਹੈ, ਫਿਰ ਉਹਦੀ ਜ਼ਰੂਰਤ ਬਣਦੀ ਆ, ਲਾਸਟ ਦੇ ਉੱਤੇ ਉਹਦੀ ਮਜਬੂਰੀ ਬਣ ਜਾਂਦੀ ਆ। ਉਸ ਸਮੇਂ ਕਈ ਵਾਰ ਆਪਾਂ ਮਾਪੇ ਪਿੱਟਦੇ ਆ ਵੀ ਯਾਰ ਬੱਚਾ ਸਾਡਾ ਨਸ਼ਿਆਂ 'ਚ ਪੈ ਚੁੱਕਿਆ।
ਹੂੰ
ਸੋ ਅਗਰ ਉਹ ਉਹਨਾਂ ਤੇ ਨਿਗਾਹ ਰੱਖੋ, ਅਗਰ ਨਸ਼ਿਆਂ 'ਚ ਲੱਗ ਚੁੱਕਿਆ ਤਾਂ ਉਹਨਾਂ ਨੂੰ ਮੈਡੀਸਨ ਦਵਾਓ, ਮੈਡੀਟੇਸ਼ਨ ਕਰਾਓ, ਗਰਾਊਂਡਾਂ ਦੇ ਨਾਲ ਜੋੜੋ, ਉਹਨਾਂ ਨੂੰ ਆਪਾਂ ਰੀਹੈਬਿਲੇਸ਼ਨ ਸੈਂਟਰ ਆ ਜਿਹੜੇ, ਉਹਨਾਂ 'ਚ ਆਪਾਂ ਲੈ ਕੇ ਜਾਈਏ, ਠੀਕ ਹੈ, ਉਹਨਾਂ ਦੀਆਂ ਕਾਉਂਸਲਿੰਗ ਕਰਵਾਈਏ, ਤਾਂ ਉਹਨਾਂ ਨੂੰ ਆਪਾਂ ਨਸ਼ਿਆਂ ਤੋਂ ਬਾਹਰ ਲੈ ਕੇ।
ਠੀਕ ਆ ਬਾਈ ਜੀ, ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ।
ਤੁਸੀਂ ਸਾਡੇ ਲਈ ਸਮਾਂ ਕੱਢਿਆ।
ਧੰਨਵਾਦ। ਧੰਨਵਾਦ ਜੀ।
ਤੇ ਇਹ ਸਨ ਸਾਡੇ ਨਾਲ ਬਾਈ ਨਾਰੰਗਵਾਲ ਦੇ ਸਰਪੰਚ ਮਨਜਿੰਦਰ ਮਨੀ, ਤੇ ਹੋਰ ਪਿੰਡਾਂ ਨੂੰ ਵੀ ਜਿਹੜੇ ਸਰਪੰਚਾਂ ਨੂੰ, ਪਿੰਡ ਦੇ ਸਰਪੰਚਾਂ ਨੂੰ ਬਾਈ ਤੋਂ ਸੇਧ ਲੈਣੀ ਚਾਹੀਦੀ ਹੈ। ਪਿੰਡ ਦੇ ਵਿੱਚ ਵੀ ਨਸ਼ਾ ਜਿਹੜਾ ਖਤਮ ਕਰਨਾ ਚਾਹੀਦਾ ਹੈ, ਵੀ ਬਾਈ ਤੋਂ ਸੇਧ ਲੈ ਕੇ ਐਕਸ਼ਨ ਲੈਣਾ ਚਾਹੀਦਾ, ਆਪਣੇ ਪੱਧਰ ਦੇ ਪਿੰਡ ਲੈਵਲ ਤੇ ਜਿਹੜਾ ਐਕਸ਼ਨ ਲੈਣਾ ਚਾਹੀਦਾ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ, ਧੰਨਵਾਦ।